ਪਿਆਰੇ ਕਿਸਾਨ ਵੀਰੋ ਤੇ ਪਸ਼ੂ ਪਾਲਕ ਵੀਰੋ, ਤੁਸੀਂ ਦੇਖ ਰਹੇ ਹੋ ਖੇਤੀ ਤੇ ਖੇਤੀ ਨਾਲ ਜੁੜੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਖਾਸ ਪ੍ਰੋਗਰਾਮ Mera Pind Mere Khet ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਸਾਡੇ ਕਿਸਾਨ ਵੀਰ ਇਸ ਉਪਜਾਊ ਜ਼ਮੀਨ ਤੇ ਵੰਨ-ਸੁਵੰਨੀਆਂ ਫਸਲਾਂ ਤਾਂ ਬੀਜਦੇ ਹੀ ਨੇ, ਨਾਲ ਹੀ ਪਸ਼ੂ ਪਾਲਣ ਦੇ ਕਿੱਤੇ ਵਿੱਚ ਵੀ ਖਾਸ ਰੁਚੀ ਰੱਖਦੇ ਨੇ। ਆਰਥਿਕਤਾ ਦੇ ਵਿੱਚ ਵੀ ਪਸ਼ੂ ਪਾਲਣ ਦੇ ਕਿੱਤੇ ਦਾ ਖਾਸ ਮਹੱਤਵ ਹੈ। ਉਂਝ ਤਾਂ ਪਸ਼ੂ ਜਿਹੜੇ ਨੇ ਉਹ ਦੁੱਧ ਦੇ ਉਤਪਾਦਨ ਦੇ ਲਈ ਪਾਲੇ ਜਾਂਦੇ ਨੇ, ਪਰੰਤੂ ਪਸ਼ੂਆਂ ਤੋਂ ਸਮੁੱਚੀ ਉਤਪਾਦਕਤਾ ਲੈਣ ਦੇ ਲਈ ਇਸ ਕਿੱਤੇ ਸੰਬੰਧੀ ਲੋੜੀਂਦੀ ਜਾਣਕਾਰੀ ਹੋਣਾ ਲਾਜ਼ਮੀ ਹੋ ਜਾਂਦਾ ਹੈ। ਤਾਂ ਡਾਕਟਰ ਦੀਪ ਕਮਲ ਸਿੰਘ ਜੀ ਪੇਸ਼ ਕਰ ਰਹੇ ਨੇ ਪਸ਼ੂ ਪਾਲਕਾਂ ਦੇ ਲਈ ਸੂਚਨਾਵਾਂ ਤੇ ਸੁਝਾਅ। ਆਓ ਦੇਖਦੇ ਹਾਂ।
ਮੈਂ ਡਾਕਟਰ ਦੀਪ ਕਮਲ ਸਿੰਘ, ਬਤੌਰ ਵੈਟਰਨਰੀ ਅਫਸਰ ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਅੱਜ ਤੁਹਾਡੇ ਲਈ ਲੈ ਕੇ ਆਇਆ ਹਾਂ ਪਸ਼ੂਆਂ ਸੰਬੰਧੀ ਜ਼ਰੂਰੀ ਸੂਚਨਾਵਾਂ ਅਤੇ ਸੁਝਾਅ। ਚੱਲ ਰਹੇ ਇਸ ਮੌਸਮ ਦੇ ਵਿੱਚ ਪਸ਼ੂਆਂ ਦੇ ਵਿੱਚ ਬਲੈਕ ਕੁਆਟਰ ਬਿਮਾਰੀ, ਜਿਸ ਨੂੰ ਪੱਟ ਸੋਜ ਵੀ ਕਿਹਾ ਜਾਂਦਾ ਹੈ, ਇਸ ਦੇ ਕੇਸ ਵੱਧ ਜਾਂਦੇ ਨੇ। ਇਹ ਇੱਕ ਬੈਕਟੀਰੀਅਲ ਬਿਮਾਰੀ ਹੈ। ਜਾਨਵਰ ਦੇ ਵਿੱਚ ਸੁਸਤੀ ਪਾਈ ਜਾਂਦੀ ਹੈ, ਬੁਖਾਰ ਹੋ ਜਾਂਦਾ ਹੈ, ਲੱਤਾਂ ਦੀਆਂ ਉੱਪਰਲੀਆਂ ਮਾਸਪੇਸ਼ੀਆਂ ਦੇ ਵਿੱਚ ਸੋਜ ਅਤੇ ਦਰਦ। ਜਦੋਂ ਇਸ ਸੋਜ ਵਾਲੇ ਹਿੱਸੇ ਨੂੰ ਦੱਬ ਕੇ ਵੇਖਿਆ ਜਾਵੇ ਤਾਂ ਗੈਸ ਅਤੇ ਪਾਣੀ ਦੀ ਇਕੱਤਰਤਾ ਹੋਣ ਕਾਰਨ ਇਸ ਵਿੱਚੋਂ ਚਿਰੜ ਚਿਰੜ ਦੀ ਆਵਾਜ਼ ਵੀ ਸੁਣਾਈ ਦਿੰਦੀ ਹੈ। ਡਾਕਟਰ ਦੀ ਸਲਾਹ ਦੇ ਨਾਲ ਪੈਨਸਿਲਿਨ ਦੇ ਟੀਕੇ ਕਾਰਗਰ ਸਾਬਤ ਹੋ ਸਕਦੇ ਨੇ। ਬਲੈਕ ਕੁਆਟਰ ਦੀ ਵੈਕਸੀਨ ਹਰ ਸਾਲ ਬਰਸਾਤੀ ਮੌਸਮ ਤੋਂ ਪਹਿਲਾਂ ਆਪਣੇ ਪਸ਼ੂਆਂ ਦੇ ਵਿੱਚ ਲਵਾਉਣੀ ਯਕੀਨੀ ਬਣਾਓ। ਟੈਟਨਸ ਘੋੜਿਆਂ ਦੇ ਵਿੱਚ ਇੱਕ ਗੰਭੀਰ ਬਿਮਾਰੀ ਹੈ। ਟੈਟਨਸ ਦਾ ਬੈਕਟੀਰੀਆ ਖਾਦ, ਮਿੱਟੀ ਅਤੇ ਗੰਦਗੀ ਦੇ ਵਿੱਚ ਪਾਇਆ ਜਾਂਦਾ ਹੈ ਅਤੇ ਘੋੜਿਆਂ ਦੇ ਸਰੀਰ ਦੇ ਵਿੱਚ ਇਹ ਗਹਿਰੇ ਜ਼ਖਮਾਂ ਦੇ ਰਾਹੀਂ ਪ੍ਰਵੇਸ਼ ਕਰ ਸਕਦਾ ਹੈ। ਸਰੀਰ ਦੀਆਂ ਸਾਰੀਆਂ ਮਾਸਪੇਸ਼ੀਆਂ ਵਿੱਚ ਅਕੜਾਅ ਆ ਜਾਂਦਾ ਹੈ। ਇਹ ਅਕੜਾਅ ਮੂੰਹ ਅਤੇ ਗਰਦਨ ਤੋਂ ਸ਼ੁਰੂ ਹੋ ਕੇ ਸਾਰੇ ਸਰੀਰ ਦੇ ਵਿੱਚ ਫੈਲ ਸਕਦਾ ਹੈ। ਟੈਟਨਸ ਟੌਕਸੋਇਡ ਦੀ ਵੈਕਸੀਨ ਘੋੜਿਆਂ ਦੇ ਵਿੱਚ ਸਮੇਂ ਸਿਰ ਦੇਣੀ ਯਕੀਨੀ ਬਣਾਉਣੀ ਚਾਹੀਦੀ ਹੈ।
ਅਤੇ ਕੋਈ ਵੀ ਜ਼ਖਮ ਜਾਂ ਸੱਟ ਹੋਣ ਤੇ ਡਾਕਟਰ ਦੀ ਸਲਾਹ ਦੇ ਨਾਲ ਜ਼ਖਮ ਦੀ ਸਹੀ ਦੇਖ-ਰੇਖ ਹੋਣੀ ਚਾਹੀਦੀ ਹੈ। ਮੁਰਗੀਆਂ ਦੇ ਵਿੱਚ ਰਾਣੀ ਖੇਤ ਬਿਮਾਰੀ ਇੱਕ ਛੂਤ ਦੀ ਸਾਹ ਪ੍ਰਣਾਲੀ ਦੀ ਬਿਮਾਰੀ ਹੈ, ਜਿਸ ਵਿੱਚ ਜ਼ੁਕਾਮ ਹੋਣਾ, ਸਾਹ ਦੇ ਵਿੱਚ ਔਖਿਆਈ ਹੋਣਾ, ਅੱਖਾਂ ਤੇ ਨੱਕ ਦੇ ਵਿੱਚੋਂ ਪਾਣੀ, ਖਾਂਸੀ ਅਤੇ ਛਿੱਕਾਂ ਹਨ। ਪਰ ਬਹੁਤ ਸਾਰੀਆਂ ਮੁਰਗੀਆਂ ਦੇ ਵਿੱਚ ਇਸ ਦੇ ਦਿਮਾਗੀ ਲੱਛਣ ਵੀ ਦੇਖਣ ਨੂੰ ਮਿਲਦੇ ਨੇ, ਜਿਸ ਵਿੱਚ ਵੱਖ-ਵੱਖ ਦਰਜੇ ਦਾ ਅਧਰੰਗ ਸ਼ਾਮਲ ਹੈ। ਮੁਰਗੀਆਂ ਦੇ ਵਿੱਚ ਆਂਡੇ ਦੇਣ ਦੀ ਦਰ ਵੀ ਬਹੁਤ ਜ਼ਿਆਦਾ ਘਟ ਜਾਂਦੀ ਹੈ। ਮੁਰਗੀਆਂ ਨੂੰ ਜਨਮ ਤੋਂ 5 ਤੋਂ 8 ਦਿਨ ਬਾਅਦ ਰਾਣੀਖੇਤ ਦੀ ਵੈਕਸੀਨ ਦੇਣੀ ਚਾਹੀਦੀ ਹੈ। ਕੁੱਤਿਆਂ ਦੇ ਵਿੱਚ ਪਾਰਵੋ ਵਾਇਰਸ ਇੱਕ ਵਿਸ਼ਾਣੂ ਰੋਗ ਹੈ, ਜੋ ਕਿ ਛੋਟੀ ਉਮਰ ਦੇ ਕੁੱਤਿਆਂ ਨੂੰ, ਖਾਸ ਕਰਕੇ 8 ਮਹੀਨੇ ਜਾਂ ਉਹਦੇ ਤੋਂ ਛੋਟੀ ਉਮਰ ਵਾਲਿਆਂ ਨੂੰ ਜ਼ਿਆਦਾ ਪ੍ਰਭਾਵਿਤ ਕਰਦੀ ਹੈ, ਜਿਸ ਦੇ ਮੁੱਖ ਲੱਛਣ ਹਨ ਬਦਹਜ਼ਮੀ, ਖਾਣ ਵਾਲੇ ਪਦਾਰਥ ਦਾ ਨਾ ਪਚਾ ਪਾਉਣਾ, ਉਲਟੀਆਂ ਅਤੇ ਖੂਨੀ ਦਸਤ। ਆਪਣੇ ਕੁੱਤਿਆਂ ਨੂੰ 45 ਦਿਨ ਤੇ ਪਾਰਵੋ ਵਾਇਰਸ ਦਾ ਪਹਿਲੀ ਵੈਕਸੀਨ ਦੇਣੀ ਚਾਹੀਦੀ ਹੈ। ਬੱਤਖਾਂ ਦੇ ਵਿੱਚ ਡੱਕ ਵਾਇਰਲ ਹੈਪੇਟਾਈਟਸ ਇੱਕ ਵਿਸ਼ਾਣੂ ਰੋਗ ਹੈ, ਜੋ ਕਿ ਛੋਟੀ ਉਮਰ ਦੀਆਂ ਬੱਤਖਾਂ, ਖਾਸ ਕਰਕੇ 6 ਹਫ਼ਤਿਆਂ ਤੋਂ ਛੋਟੀ ਉਮਰ ਦੀਆਂ ਬੱਤਖਾਂ ਨੂੰ ਜ਼ਿਆਦਾ ਪ੍ਰਭਾਵਿਤ ਕਰਦੀ ਹੈ। ਸੰਤੁਲਨ ਗਵਾ ਦੇਣਾ, ਲੱਤਾਂ ਨੂੰ ਅਜੀਬ ਤਰੀਕੇ ਨਾਲ ਹਿਲਾਉਣਾ, ਸੁਸਤ ਹੋ ਜਾਣਾ ਜਾਂ ਫਿਰ ਬੱਤਖਾਂ ਦੇ ਬੱਚਿਆਂ ਦੇ ਵਿੱਚ ਸਿਰ ਨੂੰ ਪਿੱਛੇ ਨੂੰ ਸੁੱਟਣਾ ਵੀ ਇਸ ਬਿਮਾਰੀ ਦੇ ਲੱਛਣਾਂ ਦੇ ਵਿੱਚ ਦੇਖਿਆ ਗਿਆ ਹੈ। ਡੱਕ ਵਾਇਰਲ ਹੈਪੇਟਾਈਟਸ DHAV1 ਦੀ ਲਾਈਵ ਜਾਂ ਇਨਐਕਟੀਵੇਟਿਡ ਵੈਕਸੀਨ ਆਪਣੀਆਂ ਬੱਤਖਾਂ ਨੂੰ ਸਮੇਂ ਸਿਰ ਦੇਣੀ ਚਾਹੀਦੀ ਹੈ। ਇਹ ਸਨ ਪਸ਼ੂਆਂ ਸੰਬੰਧੀ ਕੁਝ ਸੂਚਨਾਵਾਂ ਅਤੇ ਸੁਝਾਅ। ਧੰਨਵਾਦ।
ਸਾਡੇ ਕਿਸਾਨ ਵੀਰ ਖੇਤਾਂ ਦੇ ਵਿੱਚ ਫਸਲਾਂ ਬੀਜਦੇ ਨੇ ਤੇ ਇਹਨਾਂ ਫਸਲਾਂ ਨੂੰ ਖੇਤਾਂ ਵਿੱਚ ਖੜੀਆਂ ਦੇਖ ਕੇ ਕਿਸਾਨਾਂ ਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੁੰਦੀ ਹੈ। ਹੁਣ ਸਾਉਣੀ ਦਾ ਸੀਜ਼ਨ ਚੱਲ ਰਿਹਾ ਹੈ। ਝੋਨਾ ਤੇ ਬਾਸਮਤੀ ਇਸ ਸੀਜ਼ਨ ਦੀਆਂ ਮੁੱਖ ਫਸਲਾਂ ਨੇ। ਇਹਨਾਂ ਫਸਲਾਂ ਨੂੰ ਗਰਮ ਜਲਵਾਯੂ ਦੀ ਲੋੜ ਹੁੰਦੀ ਹੈ ਤੇ ਨਾਲ ਹੀ ਵਧੇਰੇ ਨਮੀ ਵੀ ਚਾਹੀਦੀ ਹੁੰਦੀ ਹੈ। ਇਹਨਾਂ ਫਸਲਾਂ ਦੀਆਂ ਮੁੱਖ ਸਮੱਸਿਆਵਾਂ ਨੇ ਕੀੜੇ ਮਕੌੜੇ। ਤਾਂ ਸਾਡਾ ਅੱਜ ਦਾ ਵਿਸ਼ਾ ਵੀ ਕੁਝ ਅਜਿਹਾ ਹੀ ਹੈ, ਝੋਨੇ ਤੇ ਬਾਸਮਤੀ ਦੀ ਫਸਲ ਦੇ ਮੁੱਖ ਕੀੜੇ ਮਕੌੜੇ ਅਤੇ ਬਿਮਾਰੀਆਂ। ਮਾਹਿਰ ਹੋਣਗੇ ਡਾਕਟਰ ਗੁਰਚਰਨ ਸਿੰਘ ਜੀ, ਜਿਹੜੇ ਕਿ ਜ਼ਿਲ੍ਹਾ ਜਲੰਧਰ ਵਿੱਚ ਬਲਾਕ ਐਗਰੀਕਲਚਰ ਆਫੀਸਰ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਦੇ ਕੋਲੋਂ ਜਾਣਕਾਰੀ ਹਾਸਲ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਖਾਸ ਜਾਣਕਾਰੀ ਹਾਸਲ ਕੀਤੀ ਗਈ ਹੈ, ਆਓ ਦੇਖਦੇ ਹਾਂ।
ਝੋਨੇ ਦੀ ਫਸਲ ਦੇ ਕੀੜੇ ਮਕੌੜੇ, ਬਿਮਾਰੀਆਂ ਅਤੇ ਇਹਨਾਂ ਦੀ ਰੋਕਥਾਮ, ਇਸ ਵਿਸ਼ੇ ਉੱਤੇ ਜਾਣਕਾਰੀ ਦੇਣ ਲਈ ਮੇਰੇ ਨਾਲ ਖੜ੍ਹੇ ਨੇ ਡਾਕਟਰ ਗੁਰਚਰਨ ਸਿੰਘ ਜੀ, ਜਿਹੜੇ ਖੇਤੀਬਾੜੀ ਅਫਸਰ ਨੇ ਬੀਜ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦਾ ਜਿਹੜਾ ਉਹਦੇ ਵਿੱਚ ਜ਼ਿਲ੍ਹਾ ਜਲੰਧਰ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਡਾਕਟਰ ਸਾਹਿਬ, ਕੀ ਸਥਿਤੀ ਹੈ ਇਸ ਵੇਲੇ ਝੋਨੇ ਦੀ ਫਸਲ ਦੀ ਖੇਤਾਂ ਦੇ ਵਿੱਚ?
ਜਿਹੜੀ ਝੋਨੇ ਦੀ ਫਸਲ ਹੈ, ਇਹ ਇੱਕ ਪੰਜਾਬ ਦੀ ਸਾਉਣੀ ਸੀਜ਼ਨ ਦੀ ਮੇਜਰ ਫਸਲ ਹੈ, ਸਾਡੀ ਮੇਨ ਫਸਲ ਹੈ।
ਜੀ।
ਇਹ ਇਸ ਸਮੇਂ ਤਕਰੀਬਨ ਅੰਦਾਜ਼ਨ ਪੰਜਾਬ ਵਿੱਚ 32 ਲੱਖ ਹੈਕਟੇਅਰ ਇਹ ਪੰਜਾਬ ਦੇ ਵਿੱਚ ਇਸ ਦਾ ਰਕਬਾ ਹੈ।
ਹੂੰ
ਅਤੇ ਜੇਕਰ ਹੁਣ ਆਪਾਂ ਸਟੇਜ ਦੀ ਗੱਲ ਕਰੀਏ, ਇਸ ਸਮੇਂ ਤਕਰੀਬਨ ਸਾਡੀ ਜਿਹੜੀ ਝੋਨੇ ਦੀ ਫਸਲ ਨੂੰ 45 ਤੋਂ ਲੈ ਕੇ 40 ਤੋਂ ਲੈ ਕੇ 50 ਦਿਨ ਦੀ ਫਸਲ ਹੋ ਚੁੱਕੀ ਹੈ ਅਤੇ ਫਸਲ ਜਾੜਾ ਮਾਰ ਰਹੀ ਹੈ ਮਤਲਬ ਇਸ ਸਮੇਂ।
ਹੂੰ ਹੂੰ
ਅਤੇ ਹੁਣ ਬਰਸਾਤ ਦਾ ਸੀਜ਼ਨ ਵੀ ਚੱਲ ਰਿਹਾ ਵੈ ਅਤੇ ਬਰਸਾਤ ਦਾ ਸੀਜ਼ਨ ਜਿਵੇਂ ਕਿ ਸ਼ੁਰੂ ਹੁੰਦਾ ਵੈ, ਇਸ ਦੌਰਾਨ ਤੁਸੀਂ ਦੇਖਿਆ ਹੋਣਾ ਕਿ ਸਾਡੀ ਫਸਲ ਦੇ ਵਿੱਚ, ਖੇਤਾਂ ਵਿੱਚ ਬਹੁਤ ਹੀ ਪ੍ਰਕਾਰ ਦੇ ਅਨੇਕਾਂ ਕੀੜੇ ਮਕੌੜੇ ਜਿਹੜੇ ਹੁੰਦੇ ਹੈ, ਉਹ ਸਾਡੀ ਫਸਲ ਦੇ ਘੁੰਮਦੇ ਰਹਿੰਦੇ ਹੈ। ਇਹਨਾਂ ਦਾ ਵਾਧਾ ਵੀ ਹੁੰਦਾ ਵਾ, ਇਹਨਾਂ ਦਾ ਆਪਸ ਵਿੱਚ ਕਈ ਜਨਰੇਸ਼ਨ ਆ ਜਾਂਦੀਆਂ, ਜਿਹੜੀਆਂ ਕਿ ਉਹਨਾਂ ਵਿੱਚੋਂ ਕੁਝ ਕੁ ਕੀੜੇ ਜਿਹੜੇ ਹੈਗੇ ਸਾਡੇ ਇਸ ਝੋਨੇ ਦੀ ਫਸਲ ਨੂੰ ਨੁਕਸਾਨ ਪਹੁੰਚਾਉਂਦੇ।
ਬਿਲਕੁਲ। ਡਾਕਟਰ ਸਾਹਿਬ, ਆਪਾਂ ਜੇ ਸਭ ਤੋਂ ਪਹਿਲਾਂ ਗੱਲ ਕਰੀਏ ਕੀੜੇ ਮਕੌੜਿਆਂ ਦੀ, ਪਹਿਲਾਂ ਸਾਨੂੰ ਨਾਮ ਦੱਸ ਦਿਓ ਕਿਹੜੇ ਕਿਹੜੇ ਕੀੜੇ ਆ ਜਿਹੜੇ ਇਸ ਫਸਲ ਦੇ ਉੱਤੇ ਹਮਲਾ ਕਰਦੇ ਆ।
ਲਗਭਗ ਝੋਨੇ ਦੀ ਫਸਲ ਦੇ ਵਿੱਚ 5 ਤੋਂ ਲੈ ਕੇ 6 ਜਿਹੜੇ ਕੀੜੇ ਹੈ ਉਹ ਨੁਕਸਾਨ ਪਹੁੰਚਾਉਂਦੇ ਆ। ਬਾਕੀ ਹੋਰ ਵੀ ਕੀੜੇ ਹੁੰਦੇ ਜਿਹੜੇ ਕਈ ਸਾਡੇ ਮਿੱਤਰ ਕੀੜੇ ਹੁੰਦੇ ਆ, ਉਹ ਜ਼ਿਆਦਾ ਨੁਕਸਾਨ ਨਹੀਂ ਪਹੁੰਚਾਉਂਦੇ। ਅਤੇ ਜਿਹੜੇ ਨੁਕਸਾਨ ਪਹੁੰਚਾਉਣ ਵਾਲੇ ਕੀੜੇ ਜਾਂ ਸੁੰਡੀਆਂ ਵੈ, ਸਾਰਿਆਂ ਤੋਂ ਪਹਿਲਾਂ ਜਿਹੜਾ ਮੇਜਰ ਹੈ ਉਹ ਹੈਗਾ ਜੀ ਆਪਣਾ ਸਟੈਮ ਬੋਰਰ ਹੈ, ਜਿਹਨੂੰ ਆਪਾਂ ਤਣੇ ਦੀ ਸੁੰਡੀ ਕਹਿੰਦੇ ਆ। ਉਸ ਤੋਂ ਬਾਅਦ ਪੱਤਾ ਲਪੇਟ ਸੁੰਡੀ ਹੈ, ਜਿਹੜੀ ਕਿ ਪੱਤਾ ਲਪੇਟ ਕੇ ਮਤਲਬ ਅੰਦਰ ਉਹ ਆਪਣਾ ਪੱਤਿਆਂ ਦੇ ਉੱਪਰ ਉਹਨਾਂ ਖਾਂਦੀ ਹੈ, ਹਰਾ ਮਾਦਾ ਖਾਂਦੀ ਹੈ। ਉਸ ਤੋਂ ਬਾਅਦ ਪਲਾਂਟ ਹੋਪਰ ਕਹਿ ਦਿੰਦੇ ਆ, ਟਿੱਡੇ ਆ ਜਾਂਦੇ ਹੈ। ਫਿਰ ਗਰਾਸ ਹੋਪਰ ਆ ਜਾਂਦੇ ਹੈ, ਘਾਹ ਦੇ ਟਿੱਡੇ। ਫਿਰ ਰਾਈਸ ਹਿਸਪਾ ਹੁੰਦਾ ਵਾ, ਜਿਹੜਾ ਕਿ ਸਾਡੇ ਦੋ ਕੁ ਜ਼ਿਲ੍ਹਿਆਂ ਦੇ ਵਿੱਚ ਅੰਮ੍ਰਿਤਸਰ ਅਤੇ ਗੁਰਦਾਸ ਵਿੱਚ ਪਾਇਆ ਜਾਂਦਾ ਵਾ। ਉਸ ਤੋਂ ਬਾਅਦ ਫਿਰ ਅੱਗੇ ਹੋਰ ਵੀ ਬਾਕੀ ਜ਼ਿਲ੍ਹਿਆਂ 'ਚ ਹੋ ਜਾਂਦਾ ਵਾ। ਉਸ ਤੋਂ ਬਾਅਦ ਫਿਰ ਕਈ ਵਾਰੀ ਜੜ੍ਹ ਵਾਲੀ ਸੁੰਡੀ ਇੱਕ ਕੋਈ ਆਪਣੇ ਹਮਲਾ ਕਰ ਦਿੰਦੀ ਹੈ। ਫਿਰ ਜਦੋਂ ਸਾਡੀ ਫਸਲ ਲਗਭਗ ਆਪਣੇ ਸਤੰਬਰ ਅਕਤੂਬਰ ਦੇ ਵਿੱਚ ਪੱਕਣ 'ਤੇ ਨਿੱਸਰ 'ਤੇ ਆ ਜਾਂਦੀ ਹੈ, ਉਦੋਂ ਇੱਕ ਮਤਲਬ ਸੈਨਿਕ ਸੁੰਡੀ ਕਰਕੇ ਰਾਈਸ ਇਹ ਈਅਰ ਕਟਿੰਗ ਕੈਟਰਪਿਲਰ ਦੇ ਮਤਲਬ ਹੁੰਦਾ ਵਾ, ਉਹ ਜਿਹੜੇ ਆਪਣੇ ਜਾਂ ਜਿਹੜੇ ਸਿੱਟੇ ਹੁੰਦੇ ਉਹਨੂੰ ਕਤਰਨ ਵਾਲੀ ਸੁੰਡੀ ਵੀ ਕਹਿ ਦਿੰਦੇ। ਇਹ ਜਿਹੜੇ 4-5 ਜਿਹੜੇ ਮੇਜਰ ਕੀੜੇ ਆ, ਇਹ ਜ਼ਿਆਦਾ ਨੁਕਸਾਨ ਪਹੁੰਚਾਉਂਦੇ ਆ।
ਡਾਕਟਰ ਸਾਹਿਬ, ਤੁਸੀਂ ਦੱਸਿਆ ਕਿ ਸੁੰਡੀਆਂ ਜਿਹੜੀਆਂ ਤਣੇ ਦਾ ਗੜੂਆਂ ਤੇ ਨਾਲ ਜਿਹੜੀ ਪੱਤਾ ਲਪੇਟ ਸੁੰਡੀ ਹੈ, ਇਹਦੇ ਸੰਬੰਧੀ ਸਾਨੂੰ ਜ਼ਰੂਰ ਦੱਸੋ ਕਿ ਇਹ ਕਿਸ ਤਰ੍ਹਾਂ ਹਮਲਾ ਕਰਦੇ ਆ।
ਹਾਂਜੀ, ਪੱਤਲ ਝੋਨੇ ਦੀ ਫਸਲ 40-45 ਦਿਨਾਂ ਦੀ ਹੋ ਚੁੱਕੀ ਹੈ। ਇਸ ਦੌਰਾਨ ਜਿਹੜੀਆਂ ਆਪਣੀ ਗੋਭ ਦੀ ਸੁੰਡੀ ਜਾਂ ਸਟੈਮ ਬੋਰਰ ਦੇ ਜਿਹੜੇ ਕੀੜੇ ਹੁੰਦੇ ਆ, ਇਹਨਾਂ ਦੀ ਸੁੰਡੀ ਇਸ ਸਮੇਂ ਹਮਲਾ ਕਰਦੀ ਹੈ।
ਹੂੰ
ਇਸ ਕੀੜੇ ਦੀਆਂ ਸੁੰਡੀਆਂ ਜਿਹੜੀਆਂ ਹੁੰਦੀਆਂ, ਉਹ ਸਾਡੇ ਝੋਨੇ ਦੇ ਪੌਦੇ ਦੇ ਗੋਭ ਦੇ ਵਿੱਚ ਜਾ ਕੇ ਉਹਨੂੰ ਖਾ ਲੈਂਦੀਆਂ ਹਨ।
ਹੂੰ
ਜਦੋਂ ਗੋਭ ਖਾ ਲੈਂਦੀ ਹੈ ਤਾਂ ਗੋਭ ਵਿਚਕਾਰਲੀ ਜਿਹੜੀ ਆਪਣੀ ਨਲੀ ਹੁੰਦੀ ਹੈ ਜਾਂ ਮੇਨ ਗੋਭ ਹੁੰਦੀ, ਉਹ ਸੁੱਕ ਜਾਂਦੀ ਹੈ। ਇਸੇ ਹੀ ਕੀੜੇ ਦਾ ਜੇਕਰ ਥੋੜ੍ਹੇ ਚਿਰ ਬਾਅਦ ਮਤਲਬ ਹਮਲਾ ਹੋਵੇ ਜਾਂ ਲੇਟ ਹਮਲਾ ਹੁੰਦਾ ਵਾ, ਉਦੋਂ ਜਿਹੜੀ ਮੁੰਜਰ ਨਿਕਲਦੀ ਹੈ ਉਹ ਬਿਲਕੁਲ ਸੁੱਕੀ ਹੁੰਦੀ ਹੈ।
ਹੂੰ
ਸੁੱਕਣ ਦੇ ਨਾਲ ਉਹ ਉਹਦੇ ਚਿੱਟੇ ਰੰਗ ਦੀ ਹੋ ਜਾਂਦੀ ਹੈ, ਦਾਣਿਆਂ ਦਾ ਮਤਲਬ ਬਿਲਕੁਲ ਦਾਣੇ ਨਹੀਂ ਪੈਂਦੇ। ਇਸ ਕਰਕੇ ਸਾਡਾ ਝੋਨੇ ਦੀ ਫਸਲ ਦੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਵਾ। ਪਰ ਕਿਸਾਨ ਭਰਾਵੋ, ਜੇਕਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਰਿਆਂ ਤੋਂ ਪਹਿਲਾਂ ਜਦੋਂ ਸਾਨੂੰ ਸਮੇਂ-ਸਮੇਂ ਦੇ ਵਿੱਚ ਝੋਨੇ ਦੀ ਫਸਲ ਦਾ ਸਰਵੇਖਣ ਕਰਨਾ ਚਾਹੀਦਾ ਵਾ। ਸਰਵੇਖਣ ਤੋਂ ਪਹਿਲਾਂ ਕਿਸੇ ਵੀ ਕੀੜੇ ਮਾਰ ਜ਼ਹਿਰ ਦੀ ਸਪਰੇਅ ਨਹੀਂ ਕਰਨੀ ਚਾਹੀਦੀ ਹੈ, ਕਿਉਂਕਿ ਆਪਾਂ ਚੌਹਾਨ ਸਾਹਿਬ ਤੁਸੀਂ ਦੇਖਿਆ ਹੋਣਾ ਪਿੱਛੇ ਜੇ ਬਾਸਮਤੀ ਵਿੱਚ ਬੜੀ ਪ੍ਰੋਬਲਮ ਆਈ ਹੈ, ਉਹਦੇ ਵਿੱਚ ਕਈ ਪ੍ਰਕਾਰ ਦੀਆਂ ਅਨਰਿਕਮੈਂਡਡ ਜਾਂ ਗੈਰ ਸਿਫਾਰਸ਼ੀ ਆਪਾਂ ਬਾਜ਼ਾਰ ਚੋਂ ਲੈ ਕੇ ਸਪਰੇਆਂ ਕਰ ਦਿੰਦੇ ਹਾਂ, ਜਿਨ੍ਹਾਂ ਦੇ ਬਹੁਤ ਹੀ ਜ਼ਿਆਦਾ ਹਾਨੀਕਾਰਕ ਰੈਜੀਡਿਊਲ ਇਫੈਕਟ ਪਾਇਆ ਜਾਂਦਾ ਵੈ। ਇਸ ਕਰਕੇ ਜਿਹੜੀ ਤਣੇ ਦੀ ਆਪਾਂ ਸੁੰਡੀ ਦੀ ਗੱਲ ਕਰ ਰਹੇ ਹਾਂ, ਜੇਕਰ ਸਾਡੇ ਸਰਵੇਖਣ ਵਿੱਚ ਪਾਇਆ ਜਾਵੇ ਵੀ ਇਸ ਸੁੰਡੀ ਦਾ 5% ਤੋਂ ਵੱਧ ਹਮਲਾ ਹੋ ਚੁੱਕਾ ਵੈ, ਯਾਨੀ ਕਿ 100 ਬੂਟਿਆਂ ਵਿੱਚੋਂ 5 ਬੂਟਿਆਂ ਤੇ ਇਹਦਾ ਹਮਲਾ ਹੋ ਚੁੱਕਿਆ ਪੂਰਾ, ਆਪਾਂ ਜਿੰਨਾ ਵੀ ਸਾਡੀ ਫਸਲ ਹੈ 1 ਏਕੜ, 2 ਏਕੜ, 5 ਏਕੜ, 10 ਏਕੜ, ਸਾਨੂੰ ਸਮੇਂ-ਸਮੇਂ ਤੇ ਸਰਵੇਖਣ ਕਰਨੇ ਚਾਹੀਦਾ। ਜੇਕਰ ਇਹਦਾ 5% ਤੋਂ ਉੱਪਰ ਅਟੈਕ ਹੋਵੇ, ਫਿਰ ਅਸੀਂ ਉਸ ਤੋਂ ਬਾਅਦ ਆਪਾਂ ਜੋ ਵੀ ਜਿਹੜੇ ਕੀੜੇ ਮਾਰ ਜ਼ਹਿਰਾਂ ਵਾ ਜਿਹੜੀਆਂ ਸਿਫਾਰਸ਼ ਕੀਤੀਆਂ ਜਾਂਦੀਆਂ ਵਾ, ਉਹ ਆਪਾਂ ਸਪਰੇਅ ਕਰਨੀਆਂ। ਸਾਰਿਆਂ ਤੋਂ ਪਹਿਲਾਂ ਜੇਕਰ ਸ਼ੁਰੂਆਤੀ ਹਮਲਾ ਹੋਵੇ, ਅੱਜ ਕੱਲ੍ਹ ਵੀ ਬਾਜ਼ਾਰ ਦੇ ਵਿੱਚ ਨਿੰਮ ਵੇਸਟ ਜਿਹੜੀਆਂ ਬਾਇਓ ਪੈਸਟੀਸਾਈਡ ਮਿਲ ਰਹੀਆਂ ਵਾ, ਸਾਨੂੰ ਉਹਨਾਂ ਦੀ ਮਤਲਬ ਪਹਿਲਾਂ ਆਪਾਂ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਜੇ ਮਾੜਾ ਮੋਟਾ ਅਟੈਕ ਹੋਵੇ ਤਾਂ ਉਹਦੇ ਨਾਲ ਇਹ ਆਪਣਾ ਕੰਟਰੋਲ ਕੀਤਾ ਜਾ ਸਕਦਾ ਵਾ।
ਜੀ
ਜਿਵੇਂ ਕਿ ਬਾਜ਼ਾਰ ਦੇ ਵਿੱਚ 80 ml ਈਕੋਟਿਨ ਦਵਾਈ ਹੈ, ਜਿਹਦੇ ਵਿੱਚ ਅਜੈਡੀਰੈਕਟਨ ਨਿੰਮ ਆਧਾਰਿਤ ਤੋਂ ਵਿੱਚ ਹੁੰਦਾ 5% ਅਜੈਡੀਰੈਕਟਨ ਹੁੰਦਾ ਵੈ। ਜੇਕਰ ਆਪਾਂ ਸ਼ੁਰੂਆਤੀ ਹਮਲੇ ਵਿੱਚ ਇਹਦੀ ਸਪਰੇਅ ਕਰ ਦਈਏ ਤਾਂ ਇਹਦੇ ਨਾਲ ਸਟੈਮ ਬੋਰਰ ਜਿਹੜਾ ਵੈ ਉਹਦੀ ਸੁੰਡੀ ਦੀ ਆਪਾਂ ਕੰਟਰੋਲ ਕਰ ਸਕਦੇ ਹਾਂ। ਇਸ ਤੋਂ ਇਲਾਵਾ 60 ml Coragen, 20 gram fame ਹੈ, ਤੇ ਇਹ ਵੀ ਦਵਾਈਆਂ ਆਪਾਂ ਇਹਨਾਂ ਦੇ ਵਿੱਚ ਜਿਹੜੇ ਕੀੜੇ ਜ਼ਹਿਰ ਹੈ, ਜੇਕਰ ਲੋੜ ਅਨੁਸਾਰ ਇਹਨਾਂ ਦੀ ਆਪਾਂ ਸਪਰੇਅ ਕਰ ਸਕਦੇ ਹਾਂ।
ਬਿਲਕੁਲ ਜੀ। ਡਾਕਟਰ ਸਾਹਿਬ, ਪੱਤਾ ਲਪੇਟ ਸੁੰਡੀ ਦੀ ਗੱਲ ਕਰਾਂਗੇ, ਥੋੜ੍ਹਾ ਜਿਹਾ ਇਹਦੇ ਸੰਬੰਧੀ ਵੀ ਸਾਨੂੰ ਗੱਲਬਾਤ ਦੱਸੋ ਕਿ ਕਿੱਦਾਂ ਹਮਲਾ ਕਰਦੀ ਹੈ।
ਇਹਦੀ ਜਿਹੜੀ ਸੁੰਡੀ ਹੈ ਉਹ ਪੱਤਿਆਂ ਦੇ ਉੱਪਰ ਜ਼ਿਆਦਾ ਹਮਲਾ ਕਰਦੀ ਹੈ। ਪੱਤਿਆਂ ਨੂੰ ਕੀ ਕਰਦੀ, ਪੱਤਿਆਂ ਨੂੰ ਫੋਲਡ ਕਰਕੇ ਇਕੱਠੇ ਕਰ ਲੈਂਦੀ ਹੈ, ਉਹਦੇ ਵਿੱਚ ਹਰਾ ਮਾਦਾ ਖਾ ਲੈਂਦੀ ਹੈ ਤੇ ਉਹ ਐਂ ਲੱਗਦਾ ਦੂਰੋਂ ਮਤਲਬ ਚਿੱਟਾ ਜਿਹਾ ਭਾਅ ਮਾਰਦਾ, ਯਾਨੀ ਕਿ ਪੱਤੇ ਸਾਰੇ ਚਿੱਟੇ ਹੋ ਜਾਂਦੇ ਹੈ। ਇਸ ਦੇ ਵਿੱਚ ਜੇਕਰ ਸਾਡੇ ਖੇਤ ਦੇ ਵਿੱਚ ਆਪਾਂ ਸਰਵੇਖਣ ਕਰਨਾ ਵਾ, ਜੇਕਰ 10% ਤੋਂ ਇਹਦਾ ਪੱਤਾ ਲਪੇਟ ਸੁੰਡੀ ਦਾ ਜੇਕਰ ਹਮਲਾ ਹੋ ਜਾਂਦਾ, ਫੇਰ ਜਿਹੜੀਆਂ ਮੈਂ ਤੁਹਾਨੂੰ ਹੁਣੇ ਜਿਹੜੀਆਂ ਜ਼ਹਿਰਾਂ ਦਸੀਆਂ ਗੋਭ ਦੀ ਸੁੰਡੀ ਵਾਸਤੇ, ਉਹਨਾਂ ਵਿੱਚੋਂ ਕਿਸੇ ਇੱਕ ਜ਼ਹਿਰ ਦੀ ਆਪਾਂ ਸਪਰੇਅ ਕਰਕੇ ਇਹਨੂੰ ਕੰਟਰੋਲ ਕਰ ਸਕਦੇ ਹਾਂ। ਬਾਕੀ ਚੌਹਾਨ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ, ਇਹਦੇ ਵਿੱਚ ਕਈ ਕਿਸਾਨ ਆਪਣੇ ਹੈਗੇ ਜੈਵਿਕ ਖੇਤੀ ਕਰਦੇ, ਉਹ ਕਹਿੰਦੇ ਅਸੀਂ ਤਾਂ ਕੋਈ ਸਪਰੇਅ ਕਰਨੀ ਨਹੀਂ। ਉਸ ਵਾਸਤੇ ਇਸ ਫਸਲ ਦੇ ਵਿੱਚ ਕੈਮੀਕਲ ਕੰਟਰੋਲ ਦੇ ਨਾਲੋਂ ਇੱਕ ਮਕੈਨੀਕਲ ਕੰਟਰੋਲ ਹੁੰਦਾ ਬੜਾ ਹੀ ਵਧੀਆ। ਆਪਾਂ ਕੀ ਕਰਨਾ, 20 ਤੋਂ ਆਪਣੇ 30 ਮੀਟਰ ਇੱਕ ਨਾਰੀਅਲ ਦੀ ਬਾਜ਼ਾਰ ਚੋਂ ਰੱਸੀ ਮਿਲ ਜਾਂਦੀ, ਉਹ ਲੈ ਲੈਣੀ ਹੈ।
ਜੀ ਜੀ
ਫਿਰ ਉਹ ਆਪਾਂ ਦੋ ਬੰਦਿਆਂ ਨੇ ਮਤਲਬ ਦੋਵੇਂ ਪਾਸੇ ਸਿਰੇ ਤੋਂ ਇੱਕ ਪਾਸੇ ਫੜ ਲੈਣੀ ਹੈ। ਇਹ ਜਿਹੜਾ ਹਮਲਾ ਹੁੰਦਾ ਤਕਰੀਬਨ ਅਗਸਤ ਤੋਂ ਲੈ ਕੇ ਸਤੰਬਰ ਅਕਤੂਬਰ ਮਹੀਨੇ ਤੱਕ ਹੁੰਦਾ, ਉਦੋਂ ਸਾਡੀ ਫਸਲ ਕਾਫੀ ਵੱਡੀ ਹੋ ਚੁੱਕੀ ਹੁੰਦੀ ਹੈ। ਜਦੋਂ ਆਪਾਂ ਦੋ ਜਣਿਆਂ ਨੇ ਇੱਕ ਸਿਰੇ ਤੋਂ ਲੈ ਕੇ ਦੂਸਰੇ ਸਿਰੇ ਤੱਕ ਨਾਰੀਅਲ ਦੀ ਰੱਸੀ ਜਦੋਂ ਸਾਡੀ ਝੋਨੇ ਦੀ ਫਸਲ ਤੋਂ 1.5 ਫੁੱਟ ਜਾਂ ਫੁੱਟ 1.5 ਫੁੱਟ ਨੀਵੀਂ ਕਰਕੇ ਇੱਕ ਸਿਰੇ ਤੋਂ ਲੈ ਕੇ ਦੂਸਰੇ ਸਿਰੇ ਤੱਕ ਜਾਣਾ ਵੈ, ਫਿਰ ਇਸੇ ਹੀ ਤਰ੍ਹਾਂ ਉਸ ਨੂੰ ਬੈਕ ਪੈਰੀਂ ਆਪਾਂ ਦੂਸਰੇ ਪਾਸੇ ਵੱਲ ਆਪਾਂ ਆ ਜਾਣਾ ਵੈ। ਇਹਦੇ ਵਿੱਚ ਇੱਕ ਗੱਲ ਦਾ ਖਿਆਲ ਰੱਖਣਾ ਵੀ ਸਾਡੇ ਖੇਤ ਵਿੱਚ ਪਾਣੀ ਖੜਾ ਹੋਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਰੱਸੀ ਫੇਰਾਂਗੇ, ਉਹ ਰੱਸੀ ਬੜੀ ਹਾਰਡ ਹੁੰਦੀ ਹੈ, ਤੀਖੇ ਜਿਹੇ ਬਹੁਤ ਹਾਰਡ ਹੁੰਦੇ, ਉਹਦੇ ਨਾਲ ਜਿਹੜੀ ਸੁੰਡੀ ਪੱਤਿਆਂ ਦੇ ਵਿੱਚ ਆਪਣਾ ਹਰਾ ਮਾਦਾ ਖਾ ਰਹੀ ਹੁੰਦੀ ਹੈ, ਉਹ ਪਾਣੀ 'ਚ ਡਿੱਗ ਜਾਂਦੀ ਹੈ ਅਤੇ ਪਾਣੀ 'ਚ ਡਿੱਗ ਕੇ ਮਰ ਜਾਂਦੀ ਹੈ ਅਤੇ ਇਹਦੇ ਨਾਲ ਬਹੁਤ ਹੀ ਵਧੀਆ ਆਪਾਂ ਕੰਟਰੋਲ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ,
ਅਤੇ ਮੈਂ ਚੌਹਾਨ ਸਾਹਿਬ ਇੱਕ ਹੋਰ ਐਡ ਕਰਨਾ ਚਾਹੁੰਦਾ, ਕਈ ਵਾਰੀ ਅਸੀਂ ਲੱਗਦਾ ਵੀ ਸਾਡਾ ਖੇਤ ਵਿੱਚ ਇਹਦਾ ਅਟੈਕ ਪੱਤਾ ਲਪੇਟ ਸੁੰਡੀ ਦਾ ਹੋ ਗਿਆ ਵੈ, ਪਰ ਕਈ ਵਾਰੀ ਜੇਕਰ ਭਾਰੀ ਮੀਂਹ ਪੈ ਜਾਵੇ, ਉਸ ਦੌਰਾਨ ਭਾਰੀ ਮੀਂਹ ਦੇ ਨਾਲ ਵੀ ਇਹ ਸੁੰਡੀ ਜਿਹੜੀ ਝੜ ਕੇ ਪਾਣੀ 'ਚ ਡਿੱਗ ਜਾਂਦੀ ਹੈ, ਉਹਦੇ ਨਾਲ ਵੀ ਮਰ ਜਾਂਦੀ, ਸਾਨੂੰ ਕੋਈ ਜ਼ਿਆਦਾ ਡਰਨ ਦੀ ਲੋੜ ਨਹੀਂ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ। ਡਾਕਟਰ ਸਾਹਿਬ, ਗੱਲ ਕਰੀਏ ਟਿੱਡਿਆਂ ਦੀ, ਥੋੜ੍ਹਾ ਜਿਹਾ ਲੇਟ ਸਟੇਜ 'ਚ ਲੱਗਦੇ ਆ ਵੈਸੇ ਤਾਂ, ਥੋੜ੍ਹਾ ਜਿਹਾ ਇਹਦੇ ਸੰਬੰਧੀ ਸਾਨੂੰ ਜਾਣਕਾਰੀ ਦਿਓ।
ਹਾਂਜੀ ਹਾਂਜੀ ਹਾਂਜੀ। ਝੋਨੇ ਦੀ ਫਸਲ ਦੇ ਵਿੱਚ ਦੋ ਤਰ੍ਹਾਂ ਦੇ ਟਿੱਡੇ ਪਾਏ ਜਾਂਦੇ ਨੇ, ਇੱਕ ਤਾਂ ਚਿੱਟੀ ਪਿੱਠ ਵਾਲਾ ਟਿੱਡਾ, ਇੱਕ ਜਿਹੜਾ ਭੂਰੇ ਟਿੱਡੇ ਪਾਏ ਜਾਂਦੇ। ਇਹਨਾਂ ਦੇ ਬੱਚੇ ਅਤੇ ਜਿਹੜੇ ਬਾਲਗ ਜਿਹੜੇ ਹੁੰਦੇ, ਦੋਵੇਂ ਹੀ ਰਸ ਚੂਸਦੇ ਆ। ਰਸ ਚੂਸ ਕੇ ਮਤਲਬ ਸਾਡੀ ਫਸਲ ਜਿਹੜੇ ਪੱਤੇ ਸੁੱਕ ਜਾਂਦੇ ਆ। ਆਪਾਂ ਦੂਰੋਂ ਦੇਖਣ ਨੂੰ ਇੱਦਾਂ ਲੱਗਦਾ ਧੂੜੀਆਂ 'ਚ ਹਮਲਾ ਹੁੰਦਾ ਸਾਰਿਆਂ ਤੋਂ ਪਹਿਲਾਂ, ਫਿਰ ਸਾਰੇ ਖੇਤ ਵਿੱਚ ਮਤਲਬ ਫੈਲ ਜਾਂਦੇ। ਜੇਕਰ ਕਿਤੇ ਧੂੜੀਆਂ ਜਿੱਦਾਂ ਸਾਨੂੰ ਨਜ਼ਰ ਆਵੇ, ਸਾਨੂੰ ਸਮਝਣਾ ਚਾਹੀਦਾ ਵੀ ਇਹ ਜਿਹੜੇ ਬੂਟਿਆਂ ਦੇ ਟਿੱਡਿਆਂ ਦਾ ਹਮਲਾ ਹੋ ਚੁੱਕਾ ਵੈ। ਇਸ ਵਾਸਤੇ ਆਪਣਾ ਇੱਕ ਥ੍ਰੈਸ਼ਹੋਲਡ ਲੈਵਲ ਹੈ ਵੀ ਆਪਾਂ ਨੂੰ ਸਮੇਂ-ਸਮੇਂ 'ਤੇ, ਜਿਵੇਂ ਤੁਹਾਨੂੰ ਸਰਵੇਖਣ ਦੀ ਗੱਲ ਕੀਤੀ ਹੈ, ਸਮੇਂ-ਸਮੇਂ 'ਤੇ ਜਾ ਕੇ ਸਾਨੂੰ ਬੂਟੇ ਆਪਣੇ ਵੱਖ-ਵੱਖ ਜਗ੍ਹਾ 4-5 ਜਗ੍ਹਾ 'ਤੇ ਬੂਟੇ ਹਿਲਾ ਕੇ ਦੇਖਣੇ ਹੈ। ਜੇਕਰ ਇੱਕ ਬੂਟੇ ਤੋਂ 5 ਜਾਂ 5 ਤੋਂ ਵੱਧ ਜਿਹੜੇ ਟਿੱਡੇ ਹੈ ਉਹ ਸਾਡੇ ਪਾਣੀ 'ਚ ਹਿਲਾਉਣ 'ਤੇ ਉੱਪਰ ਥੱਲੇ ਡਿੱਗ ਜਾਣ ਤੇ ਪਾਣੀ 'ਚ ਤੈਰਦੇ ਨਜ਼ਰ ਆਉਣ, ਤਾਂ ਸਾਨੂੰ ਫੇਰ ਜਿਹੜਾ ਕੈਮੀਕਲ ਕੰਟਰੋਲ ਹੈ ਉਹਦੇ ਵਾਸਤੇ ਆਪਾਂ ਜਾਣਾ ਚਾਹੀਦਾ ਵੈ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜੀ ਇਹ ਈਕੋਟਿਨ ਨੇਮ ਆਧਾਰਿਤ ਹੈ, ਉਹ ਵੀ ਆਪਾਂ ਇਹਦੇ ਵਿੱਚ ਸਪਰੇਅ ਕਰ ਸਕਦੇ ਹਾਂ। ਉਸ ਤੋਂ ਬਾਅਦ ਇੱਕ ਚੌਹਾਨ ਸਾਹਿਬ ਆਪਣੇ PAU ਦਾ ਆਪਣੇ ਨਿੰਮ ਦਾ ਘੋਲ ਆਉਂਦਾ, ਜਿਹੜਾ 4 ਲੀਟਰ ਆਪਣੇ 100 ਲੀਟਰ ਵਿੱਚ ਪਾਣੀ 'ਚ ਪਾ ਕੇ ਜੇਕਰ ਸਪਰੇਅ ਕਰ ਦਈਏ ਤਾਂ ਉਹਦੇ ਨਾਲ ਆਪਾਂ ਟਿੱਡਿਆਂ ਦਾ ਕੰਟਰੋਲ ਹੋ ਸਕਦਾ ਵੈ।
ਬਿਲਕੁਲ ਜੀ ਬਿਲਕੁਲ। ਡਾਕਟਰ ਸਾਹਿਬ, ਮੁੱਖ ਬਿਮਾਰੀ ਕਿਹੜੀ ਸਾਡੇ ਝੋਨੇ ਦੀ ਫਸਲ ਤੇ ਇਹਨਾਂ ਦਿਨਾਂ 'ਚ ਆਉਣ ਦੇ ਚਾਂਸ ਨੇ?
ਝੋਨੇ ਦੀ ਫਸਲ ਜਾੜਾ ਮਾਰ ਲੈਂਦੀ ਹੈ। ਤਕਰੀਬਨ ਅਗਸਤ ਸਤੰਬਰ ਤੋਂ ਜਿਹੜੀਆਂ ਮੇਜਰ ਬਿਮਾਰੀਆਂ, ਮੇਨ ਬਿਮਾਰੀਆਂ ਪੈਂਦੀਆਂ, ਉਹਨਾਂ ਦੇ ਵਿੱਚ ਇੱਕ ਸ਼ੀਥ ਬਲਾਈਟ ਜਾਂ ਤਣੇ ਦੁਆਲੇ ਝੁਲਸ ਰੋਗ ਜਿਹੜਾ ਵੈ ਉਹ ਬਹੁਤ ਜ਼ਿਆਦਾ ਨੁਕਸਾਨ ਕਰਦੀ ਹੈ। ਉਹਦੀਆਂ ਨਿਸ਼ਾਨੀਆਂ ਜਿਹੜੇ ਤਣੇ ਦੁਆਲੇ ਸਾਰਿਆਂ ਤੋਂ ਪਹਿਲਾਂ ਇੱਕ ਸਲੇਟੀ ਭੂਰੇ ਰੰਗ ਦੇ ਧੱਬੇ ਪੈ ਜਾਂਦੇ ਆ, ਜਿਹੜੇ ਕਿ ਸਿਰਿਆਂ ਤੋਂ ਜਾਮਣੀ ਰੰਗ ਦੇ ਹੁੰਦੇ। ਸਪੈਸ਼ਲ ਇਹਦੀ ਕਰੈਕਟਰਿਸਟਿਕ ਦਾ ਨਿਸ਼ਾਨੀ ਹੈਗੀ ਹੈ, ਸਿਰਿਆਂ ਤੋਂ ਜਾਮਣੀ ਹੁੰਦੇ, ਸਲੇਟੀ ਰੰਗ ਦੇ ਧੱਬੇ ਹੁੰਦੇ ਆ। ਫਿਰ ਹੌਲੀ ਹੌਲੀ ਇਕੱਠੇ ਹੋ ਕੇ ਫਿਰ ਇਹ ਮਤਲਬ ਵੱਡੇ ਬਣ ਜਾਂਦੇ ਆ, ਜਿਹਦੇ ਨਾਲ ਜਿਹੜੇ ਮੁੰਜਰ ਨਿਕਲਦੀ ਹੈ ਉਹ ਥੋਥੀਆਂ ਜਿਹੀਆਂ ਬਣ ਜਾਂਦੀਆਂ, ਖਾਲੀ ਹੋ ਜਾਂਦੇ, ਮੁੰਜਰ ਨੂੰ ਇਫੈਕਟ ਕਰਦੀ, ਝਾੜ ਦਾ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ।
ਜੀ
ਇਸ ਵਾਸਤੇ ਆਪਾਂ ਐਮੀ ਸਟਾਰ ਟੋਪ ਜਿਹੜੀ ਹੈ ਉਹ 200 ml ਨੂੰ 200 ਲੀਟਰ ਪਾਣੀ 'ਚ ਪਾ ਕੇ ਸਪਰੇਅ ਕਰ ਸਕਦੇ ਹਾਂ। ਇੱਕ ਆਇਆਨ ਦਵਾਈ ਆਈ ਹੈ, 200 ml ਆਪਣਾ 200 ਲੀਟਰ ਪਾਣੀ 'ਚ ਪਾ ਕੇ ਸਪਰੇਅ ਕਰ ਦਈਏ ਤਾਂ ਇਹਦੇ ਨਾਲ ਕੰਟਰੋਲ ਕੀਤਾ ਜਾ ਸਕਦਾ। ਇਸੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਇੱਕ ਉੱਲੀ ਨਾਸ਼ਕ ਦੀ ਜਦੋਂ ਸਪਰੇਅ ਇਸ ਦੇ ਤੁਸੀਂ ਕਰਨੀ ਹੈ, ਉਹਦੀ ਜਿਹੜਾ ਸਪਰੇਅ ਦਾ ਬੂਮ ਹੈ ਉਹ ਸਾਡੇ ਜੜ੍ਹਾਂ ਵਾਲੇ ਪਾਸੇ ਹੋਣਾ ਚਾਹੀਦਾ ਵਾ, ਆਪਾਂ ਉੱਪਰ ਉੱਪਰ ਨਹੀਂ ਪਾਣੀ, ਕਿਉਂਕਿ ਜਿਹੜੀ ਇਹਦੀ ਬਿਮਾਰੀ ਦਾ ਇਫੈਕਟ ਹੈ ਇਹ ਜੜ੍ਹਾਂ ਵਾਲੇ ਪਾਸੇ ਹੁੰਦਾ ਵਾ। ਅਤੇ ਉਸ ਤੋਂ ਬਾਅਦ ਇੱਕ ਬਿਮਾਰੀ ਹੈਗੀ ਹੈ ਜਿਹੜੀ ਆਪਣੀ ਫਾਲਸ ਸਮੈਟ ਕਹਿੰਦੇ ਆ, ਉਹਦਾ ਬੜਾ ਹਮਲਾ ਹੁੰਦਾ। ਉਹਦੇ ਨਾਲ ਕੀ ਹੁੰਦਾ, ਜਦੋਂ ਸਾਡੀ ਨਿਸਰ ਝੋਨੇ ਆਪਣੇ ਨਿਸਾਰੇ 'ਤੇ ਫਸਲ ਆਉਂਦੀ, ਨਿਸਰ ਜਾਂਦੀ ਹੈ, ਉਹਦੇ ਵਿੱਚ ਦਾਣਿਆਂ ਦੀ ਥਾਂ 'ਤੇ ਇੱਕ ਪੀਲੇ ਅਤੇ ਹਰੇ ਰੰਗ ਦੀਆਂ ਡੋਡੀਆਂ ਜਿਹੀਆਂ ਬਣ ਜਾਂਦੀਆਂ, ਪਾਊਡਰ ਬਣ ਜਾਂਦਾ, ਉਹ ਉੱਲੀ ਦੀ ਨਿਸ਼ਾਨੀ ਹੁੰਦੀ ਹੈ। ਹੁਣ ਇੱਥੇ ਕਿਸਾਨ ਭਰਾ ਪਹਿਲਾਂ ਕੋਈ ਸਪਰੇਅ ਨਹੀਂ ਕਰਦੇ ਜਾਂ ਨਹੀਂ ਕੋਈ ਕਿਸੇ ਉੱਲੀ ਨਾਸ਼ਕ ਦੀ ਕੀਤੀ ਹੈ, ਉਸ ਸਮੇਂ ਕੋਈ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ। ਜਦੋਂ ਸਾਡੀ ਝੋਨੇ ਦੀ ਫਸਲ ਨਿਸਰ ਜਾਂਦੀ ਹੈ, ਜਿੰਨਾ ਨੁਕਸਾਨ ਇਹਨ ਉੱਲੀ ਨੇ ਕਰਨਾ ਹੁੰਦਾ ਕਰ ਦਿੱਤਾ ਜਾਂਦਾ ਵੈ, ਕਿਸੇ ਦੇ ਮਗਰ ਲਾ ਕੇ ਸਪਰੇਅ ਨਾ ਕੀਤੀ ਜਾਵੇ। ਇਸ ਵਾਸਤੇ ਆਪਾਂ ਐਜ ਏ ਪ੍ਰੀਕਾਸ਼ਨਰੀ ਮੇਜਰ, ਸਾਵਧਾਨੀ ਤੌਰ 'ਤੇ ਆਪਾਂ ਸਪਰੇਆਂ ਕਰਨੀਆਂ ਵੈ। ਅਤੇ ਇਸ ਵਾਸਤੇ ਗਲੀਲੀਓ ਵੇ ਨਾਮ ਦੀ ਦਵਾਈ, ਇਹ ਉੱਲੀ ਨਾਸ਼ਕ ਦਵਾਈ ਹੈ, ਜਿਹੜੀ ਕਿ 400 ml 200 litre spray ਆਪਾਂ ਪਾ ਕੇ ਕਰ ਸਕਦੇ ਹਾਂ। ਇਹ ਕਦੋਂ ਕਰਨੀ ਹੈ? ਨਿਸਰਨ ਤੋਂ ਪਹਿਲਾਂ। ਇੱਕ ਇਹਦੀ ਕਰ ਸਕਦੇ, ਜਾਂ ਹੈਗੀ ਹੈ ਆਪਣੇ 500 ਗ੍ਰਾਮ ਕੋਸਾਈਡ ਹੈ, ਕਾਪਰ ਆਕਸੀਕਲੋਰਾਈਡ ਹੁੰਦੇ ਆ, ਦੋਨਾਂ ਚੋਂ ਕਿਸੇ ਦੋ ਸਪਰੇਆਂ ਕਰ ਦੇਣੀਆਂ।
ਬਿਲਕੁਲ ਡਾਕਟਰ ਸਾਹਿਬ।
ਮੈਂ ਇੱਕ ਕਿਸਾਨ ਭਰਾਵਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੀ ਆਮ ਤੌਰ 'ਤੇ ਜੇਕਰ ਝੋਨੇ ਦੀ ਫਸਲ ਦੀ ਗੱਲ ਕਰੀਏ, ਇਹਦੇ ਵਿੱਚ ਕੀੜੇ ਮਕੌੜੇ ਅਤੇ ਬਿਮਾਰੀਆਂ ਦਾ ਮੇਨ ਕਾਰਨ ਕੀ ਹੁੰਦਾ ਵੈ? ਕਾਰਨ ਇਹ ਹੈ ਵੀ ਜੇਕਰ ਆਪਾਂ ਲੋੜ ਤੋਂ ਜ਼ਿਆਦਾ ਜਦੋਂ ਯੂਰੀਆ ਖਾਦ ਪਾ ਦਿੰਦੇ ਹਾਂ ਜਾਂ ਬੇਟੈਮੀ ਯੂਰੀਆ ਖਾਦ ਪਾ ਦਿੰਦੇ ਹਾਂ ਅਤੇ ਲੋੜ ਤੋਂ ਜ਼ਿਆਦਾ ਆਪਾਂ ਜਦੋਂ ਪਾਣੀ ਖੇਤ ਵਿੱਚ ਖੜ੍ਹੇ ਕਰ ਦਿੰਦੇ, ਮੇਨ ਕਾਰਨ ਇਹ ਹੁੰਦੇ ਆ। ਇਸ ਕਰਕੇ ਆਪਾਂ ਸੰਕੋਚ ਨਾਲ ਯੂਰੀਆ ਖਾਦ ਦੀ ਵਰਤੋਂ ਕਰੀਏ। ਜਿੰਨੀ ਸਿਫਾਰਸ਼ ਕੀਤੀ ਗਈ ਮਾਤਰਾ ਕਦੋਂ ਪਾਉਣੀ ਹੈ, ਕਿੰਨੇ ਸਮੇਂ ਤੱਕ ਪਾਉਣੀ ਹੈ, ਉੱਥੇ ਤੱਕ ਹੀ ਆਪਾਂ ਸੀਮਤ ਰਹੀਏ। ਜਦੋਂ ਆਪਾਂ ਬਾਅਦ 'ਚ ਪਾਵਾਂਗੇ, ਫਿਰ ਆਪਾਂ ਆਪਣੇ ਆਪ ਝੋਨੇ ਦੀਆਂ ਬਿਮਾਰੀਆਂ ਨੂੰ ਸੱਦਾ ਦਿੰਦੇ ਹਾਂ, ਜਿਹਦੇ ਨਾਲ ਸਾਡਾ ਲੋੜ ਤੋਂ ਜ਼ਿਆਦਾ ਖਰਚਾ ਵੱਧਦਾ।
ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੁਸੀਂ ਸਾਡੇ ਕਿਸਾਨ ਵੀਰਾਂ ਨੂੰ। ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਜਦੋਂ ਫਸਲਾਂ ਤੇ ਕੀੜੇ ਮਕੌੜੇ ਹਮਲਾ ਕਰਦੇ ਨੇ ਤਾਂ ਫਸਲਾਂ ਨੂੰ ਹੋਰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ, ਜਿਸ ਦੇ ਨਾਲ ਫਸਲ ਦੀ ਗੁਣਵੱਤਾ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦੀ ਹੈ ਤੇ ਝਾੜ ਤੇ ਤਾਂ ਖਾਸ ਅਸਰ ਪੈਂਦਾ ਹੈ। ਤਾਂ ਝੋਨੇ ਅਤੇ ਬਾਸਮਤੀ ਦੀ ਫਸਲ ਦੇ ਮੁੱਖ ਕੀੜੇ ਮਕੌੜੇ ਅਤੇ ਬਿਮਾਰੀਆਂ, ਇਸੇ ਹੀ ਵਿਸ਼ੇ ਤੇ ਜ਼ਿਲ੍ਹਾ ਜਲੰਧਰ ਦੇ ਕੁਝ ਹੋਰ ਖੇਤੀ ਮਾਹਿਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਗੱਲਬਾਤ ਹੋਈ ਹੈ, ਆਓ ਦੇਖਦੇ ਹਾਂ।
ਕਿਸਾਨ ਵੀਰੋ, ਝੋਨੇ ਦੀ ਫਸਲ ਦੇ ਕੀੜੇ ਮਕੌੜੇ, ਬਿਮਾਰੀਆਂ ਤੇ ਇਹਨਾਂ ਦੀ ਰੋਕਥਾਮ, ਇਹਦੇ ਸੰਬੰਧੀ ਜਾਣਕਾਰੀ ਦੇਣ ਲਈ ਹੁਣ ਸਾਡੇ ਨਾਲ ਨੇ ਕੁਝ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਜਿਹੜੇ ਫੀਲਡ ਦੇ ਵਿੱਚ ਕੰਮ ਕਰਦੇ ਆ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਹੀ ਛਿੜਕਾਅ ਕਰਨ ਦਾ ਢੰਗ ਕੀ ਆ?
ਮੈਂ ਪ੍ਰਵੀਨ ਕੁਮਾਰੀ, ਖੇਤੀਬਾੜੀ ਅਫਸਰ, ਟ੍ਰੇਨਿੰਗ ਸੈਕਸ਼ਨ ਜਲੰਧਰ। ਜ਼ਿਆਦਾਤਰ ਆਪਾਂ ਜਦੋਂ ਫੀਲਡ 'ਚ ਦੇਖਦੇ ਹਾਂ ਤਾਂ ਕਿਸਾਨ ਵੀਰ ਜਿਹੜੇ ਆ ਵੱਡੇ ਬੂਮ ਸਪਰੇਅ ਪੰਪ ਦੇ ਨਾਲ ਸਪਰੇਅ ਕਰਦੇ ਨੇ, ਜਦ ਕਿ ਸਾਨੂੰ ਜਿਹੜੇ ਹੈਗੇ ਆ ਪੈਸਟੀਸਾਈਡ ਜਾਂ ਇਨਸੈਕਟੀਸਾਈਡ, ਉਹਦੇ ਵਾਸਤੇ ਗੋਲ ਨੋਜ਼ਲ ਜਿਹੜੀ ਆ ਉਹ ਵਰਤਣੀ ਚਾਹੀਦੀ ਹੈਗੀ ਆ, ਤਾਂ ਕਿ ਸਾਡੀ ਜਿਹੜੀ ਆ ਜਿਹੜਾ ਉਹਦਾ ਆਪਣੀ ਸਪਰੇਅ ਦੇ ਕਣ ਹੈਗੇ ਆ, ਜਿਹਨੂੰ ਆਪਾਂ ਕਹਿੰਦੇ ਆ ਕਿ ਦਵਾਈ ਹੈ, ਉਹ ਪ੍ਰੋਪਰਲੀ ਉਸ ਜਗ੍ਹਾ 'ਤੇ ਪਾਵੇ ਜਿਹੜਾ ਸਾਡਾ ਟਾਰਗੇਟ ਹੁੰਦਾ ਹੈਗਾ। ਅਤੇ ਦੂਸਰੀ ਗੱਲ ਇਹ ਹੈਗੀ ਹੈ ਕਿ ਸਾਨੂੰ ਜਦੋਂ ਵੀ ਆਪਾਂ ਝੋਨੇ ਦੇ ਵਿੱਚ ਖਾਸ ਕਰਕੇ ਕਰਨਾ ਹੈਗਾ ਤਾਂ ਸਾਡੀ ਸਪਰੇਅ ਜਿੱਦਾਂ ਦੀ ਬਿਮਾਰੀ ਆ, ਮੰਨ ਲਓ ਜੇ ਸਾਡੀ ਸ਼ੀਥ ਬਲਾਈਟ ਹੈ ਅਤੇ ਜਾਂ ਸਟੈਮ ਰੋਟ ਹੈ, ਤਾਂ ਮੁੱਢਾਂ ਦੇ ਵਿੱਚ ਸਪਰੇਅ ਹੋਣੀ ਚਾਹੀਦੀ ਹੈਗੀ ਆ, ਤਾਂ ਕਿ ਜਿੱਥੇ ਅਟੈਕ ਹੈਗਾ ਉਹ 'ਤੇ ਜ਼ਿਆਦਾ ਜਿਹੜਾ ਸਪਰੇਅ ਦਾ ਕੰਟੈਂਟ ਜਾਣਾ ਚਾਹੀਦਾ ਹੈ। ਅਤੇ ਦੂਸਰਾ ਹੈ ਕਿ ਜੇ ਫੋਲੀਅਰ ਸਪਰੇਅ ਕਰਨੀ ਹੈ ਤਾਂ ਮੰਨ ਲਓ ਕੋਈ ਗੋਭ ਦੀ ਸੁੰਡੀ ਹੈਗੀ ਆ, ਉਹਦੇ ਵਾਸਤੇ ਸਾਨੂੰ ਗੋਭ ਦੇ ਵਿੱਚ ਹੀ ਜਿਹੜੀ ਸਾਡੀ ਨੋਜ਼ਲ ਹੈ ਜਾਣੀ ਚਾਹੀਦੀ ਹੈ, ਤਾਂ ਕਿ ਆਪਾਂ ਉਹਨੂੰ ਬਿਮਾਰੀ ਨੂੰ ਪੂਰੀ ਤਰ੍ਹਾਂ ਕੀੜੇ ਨੂੰ ਕੰਟਰੋਲ ਕਰ ਸਕੀਏ।
ਡਾਕਟਰ ਵਿਪੁਲ ਛਾਬੜਾ ਜੀ, ਡਿਪਟੀ ਪ੍ਰੋਜੈਕਟ ਡਾਇਰੈਕਟਰ ਆਤਮਾ, ਤੁਸੀਂ ਕੀ ਕਹਿਣਾ ਚਾਹੋਗੇ ਜੀ ਕਿ ਪਿੰਡਾਂ ਦੇ ਵਿੱਚ ਕਿਸਾਨ ਵੀਰਾਂ ਨੂੰ ਇਹ ਗੱਲ ਸਮਝਾਉਣ ਦੇ ਲਈ ਜਿਹੜੀ ਡਾਕਟਰ ਸਾਹਿਬ ਨੇ ਦੱਸੀ ਹੈ, ਕੀ ਕਰਦੇ ਹੋ ਫਿਰ ਪਿੰਡਾਂ ਦੇ ਵਿੱਚ ਕਿਸਾਨ ਵੀਰਾਂ ਨਾਲ ਕਿਵੇਂ ਤਾਲਮੇਲ ਕਰਦੇ ਹੋ?
ਇਹਨਾਂ ਨੂੰ ਕਿਸਾਨਾਂ ਤੱਕ ਪਹੁੰਚਾਉਣ ਲਈ ਜਿਹੜੀ ਸਾਡੇ ਫੀਲਡ ਸਟਾਫ ਹੈ ਅਤੇ ਮੈਂ ਵੀ ਖੁਦ, ਅਸੀਂ ਫੀਲਡ ਵਿੱਚ ਜਾ ਕੇ ਕਿਸਾਨਾਂ ਦੇ ਫੀਲਡ ਦੇ ਉੱਪਰ ਟ੍ਰੇਨਿੰਗ ਕੈਂਪ ਔਰਗਨਾਈਜ਼ ਕਰਦੇ ਹਾਂ, ਨਾਲ ਹੀ ਉੱਥੇ ਉੱਥੇ ਡੈਮੋਸਟ੍ਰੇਸ਼ਨ ਵੀ ਲਗਾਉਂਦੇ ਹਾਂ ਅਤੇ ਕਿਸਾਨਾਂ ਨੂੰ ਹਰ ਵਿਸ਼ੇ ਉੱਪਰ, ਜਿੱਦਾਂ ਕਿ ਹੁਣ ਝੋਨੇ ਅਤੇ ਬਾਸਮਤੀ ਦਾ ਸੀਜ਼ਨ ਚੱਲ ਰਿਹਾ, ਉਹਦੀ ਸਰਬਪੱਖੀ ਰੋਕਥਾਮ ਜਿਹੜੀ ਕੀੜੇ ਮਕੌੜਿਆਂ ਦੀ ਬਿਮਾਰੀਆਂ ਦੀ ਕਿੱਦਾਂ ਕੀਤੀ ਜਾਣੀ ਹੈ, ਉਸ ਵਿਸ਼ੇ ਉੱਪਰ ਅਸੀਂ ਜਿਹੜੀਆਂ ਟ੍ਰੇਨਿੰਗ ਕਿਸਾਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ।
ਡਾਕਟਰ ਮਨਦੀਪ ਜੀ, ਝੋਨੇ ਦੇ ਵਿੱਚ ਆਮ ਤੌਰ 'ਤੇ ਅਸੀਂ ਦੇਖਦੇ ਹਾਂ ਕਿ ਜਿਹੜੀ ਖਾਦਾਂ ਬਹੁਤ ਜ਼ਿਆਦਾ ਕਿਸਾਨ ਵੀਰ ਪਾਉਂਦੇ ਆ, ਜਿਹਦੇ ਨਾਲ ਕੀੜੇ ਮਕੌੜੇ ਆਉਂਦੇ ਆ। ਸੋ ਖਾਦਾਂ ਕਿੰਨੀਆਂ ਕੁ ਪਾਉਣੀਆਂ ਨੇ, ਸਿਫਾਰਿਸ਼ ਕਿੰਨੀ ਮਾਤਰਾ ਦੇ ਵਿੱਚ ਪਾਉਣੀ ਆ ਤਾਂ ਕਿ ਕੀੜੇ ਮਕੌੜੇ ਦੀ ਬਿਮਾਰੀਆਂ ਆਉਣ ਹੀ ਨਾ?
ਦੇਖੋ, ਜਦੋਂ ਅਸੀਂ ਖਾਦਾਂ ਜਿਹੜੀਆਂ ਉਹ ਲੋੜ ਤੋਂ ਵੱਧ ਪਾਵਾਂਗੇ ਤੇ ਕੀੜੇ ਮਕੌੜਿਆਂ ਦਾ ਅਤੇ ਬਿਮਾਰੀਆਂ ਦਾ ਜਿਹੜਾ ਹਮਲਾ ਉਹ ਨੈਚੁਰਲੀ ਹੋਏਗਾ ਹੀ ਹੋਏਗਾ, ਕਿਉਂਕਿ ਜਿਹੜੀਆਂ ਖਾਦਾਂ ਨੇ ਇਹ ਪੌਦੇ ਨੂੰ ਇੱਕ ਤਾਂ ਇਹਦਾ ਪੋਲਿਆਂ ਕਰ ਦਿੰਦੇ ਆ, ਉਹ ਨਰਮ ਹੋ ਜਾਂਦਾ ਅਤੇ ਜਿੱਥੇ ਜਿਹੜੇ ਕੀੜੇ ਆ ਉਹ ਆ ਕੇ ਪੌਦੇ ਦੇ ਉੱਤੇ ਉਹ ਹਮਲਾ ਕਰ ਦਿੰਦੇ ਨੇ। ਸੋ ਸਾਨੂੰ ਜੋ ਵੀ ਸਾਡੇ ਯੂਨੀਵਰਸਿਟੀ ਦੇ ਹਿਸਾਬ ਨਾਲ ਸਿਫਾਰਿਸ਼ ਕੀਤੀਆਂ ਖਾਦਾਂ ਉਹ ਪਾਉਣੀਆਂ ਚਾਹੀਦੀਆਂ। ਜੇ ਅਸੀਂ ਲੋੜ ਤੋਂ ਵੱਧ ਖਾਦਾਂ ਪਾਵਾਂਗੇ ਤਾਂ ਇਹ ਤਾਂ ਇੱਕ ਸਾਡੇ ਕੁਦਰਤੀ ਜਿਹੜੇ ਸਰੋਤ ਆ ਉਹਨਾਂ ਨੂੰ ਵੀ ਗੰਧਲਾ ਕਰਦੇ ਆ ਅਤੇ ਬਿਮਾਰੀਆਂ ਕੀੜੇ ਮਕੌੜਿਆਂ ਦਾ ਹਮਲਾ ਜਿਹੜਾ ਉਹ ਲੋੜ ਵੱਧ ਹੋ ਜਾਂਦਾ ਅਤੇ ਸਾਨੂੰ ਜਿਹੜਾ ਆਰਥਿਕ ਤੌਰ 'ਤੇ ਜਿਹੜਾ ਉਹ ਵੀ ਨੁਕਸਾਨ ਹੁੰਦਾ। ਸੋ ਲੋੜ ਅਨੁਸਾਰ ਜਿਹੜੀ ਸਾਨੂੰ ਉਹ ਖਾਦ ਪਾਉਣੀ ਚਾਹੀਦੀ ਹੈ।
ਮੈਂ ਗੁਰਪ੍ਰੀਤ ਸਿੰਘ ਜੀ, ਸਹਾਇਕ ਮੰਡੀਕਰਨ ਅਫਸਰ ਜਲੰਧਰ ਜੀ। ਯੂਨੀਵਰਸਿਟੀ ਦੇ ਨਾ ਇੱਕ ਨਾ ਪੱਤਾ ਰੰਗ ਚਾਰਟ ਕੱਢਿਆ ਵਾ, ਉਹਦੇ ਤੇ ਪੱਟੀਆਂ ਬਣੀਆਂ ਵਾ, ਅਲੱਗ-ਅਲੱਗ ਪੱਟੀਆਂ ਬਣੀਆਂ ਵੀ ਐਸ ਪੱਟੀ ਤੋਂ ਗੂੜਾ ਵਾ ਤੇ ਖਾਦ ਦੀ ਲੋੜ ਨਹੀਂ ਆ, ਜੇ ਐਸ ਪੱਟੀ ਤੋਂ ਫਿੱਕਾ ਤੇ ਖਾਦ ਦੀ ਲੋੜ ਆ। ਜੇ ਆਪਾਂ ਉਹ ਵਰਤੋਂ ਕਰਾਂਗੇ ਤੇ ਆਪਾਂ ਖਾਦਾਂ ਦੀ ਜਿਹੜੀ ਆ ਉਹ ਸਹੀ ਤਰੀਕੇ ਨਾਲ ਵਰਤੋਂ ਕਰਕੇ ਤੇ ਆਪਾਂ ਜਿਹੜੀ ਆ ਉਹ ਫਸਲ ਵਧੀਆ ਤਰੀਕੇ ਨਾਲ ਜੀ ਮੰਡੀ 'ਚ ਲਿਜਾ ਸਕਦੇ ਹਾਂ। ਦੂਜੇ ਨੰਬਰ 'ਤੇ ਮੰਨ ਲਓ ਪੱਤਾ ਰੰਗ ਚਾਰਟ ਨਹੀਂ ਹੈਗਾ, ਜੋ ਡੋਜ਼ ਰਿਕਮੈਂਡ ਕੀਤੀ ਹੈ, ਮੈਂ ਤਾਂ ਕਹਿੰਦਾ ਵੀ 25-25 ਕਿਲੋ ਨੂੰ ਡਿਵਾਈਡ ਕਰ ਲਓ ਉਹਨੂੰ। ਜਿੰਨੀ ਮੰਨ ਲਓ ਦੋ ਬੋਰੀਆਂ ਕੀਤੀਆਂ, ਉਹਨੂੰ 25-25 ਕਿਲੋ ਦੇ ਹਿੱਸੇ ਚਾਰ ਹਿੱਸਿਆਂ 'ਚ ਵੰਡ ਕੇ ਤੇ ਉਹ ਤੁਸੀਂ ਉਹਦੇ 'ਤੇ ਛੱਟਾ ਦੇ ਦਿਓ ਤੇ ਵਧੀਆ ਜਿਹੜੀ ਹੈ ਤੁਹਾਡੀ ਫਸਲ ਹੋਏਗੀ ਤੇ ਵਧੀਆ ਜਿਹੜਾ ਉਹਦਾ ਤੁਹਾਨੂੰ ਮੁੱਲ ਮਿਲੇਗਾ ਮੰਡੀ ਦੇ ਵਿੱਚ।
ਛਾਬੜਾ ਜੀ, ਕੀ ਕਿਸਾਨ ਵੀਰਾਂ ਨੂੰ ਸੁਝਾਅ ਦਿਓਗੇ ਤੁਹਾਡੇ ਕੈਂਪਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਆਉਣ, ਕੀ ਕਹਿਣਾ ਚਾਹੋਗੇ?
ਜੀ, ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਜੋ ਵੀ ਟ੍ਰੇਨਿੰਗਸ ਆਪਾਂ ਕੰਡਕਟ ਕਰ ਰਹੇ ਹਾਂ ਜਾਂ ਕਿਸਾਨ ਵੀਰਾਂ ਨੇ ਕਿਤੇ ਵੀ ਆਲ ਓਵਰ ਇੰਡੀਆ ਆਪਣੀ ਇਸ ਕਿਸੇ ਵਿਸ਼ੇ 'ਤੇ ਟ੍ਰੇਨਿੰਗ ਲੈਣ ਜਾਣੀ ਹੈ, ਉਹ ਜ਼ਰੂਰ ਆਪਣੇ ਬਲਾਕ ਖੇਤੀਬਾੜੀ ਅਫਸਰ ਨਾਲ ਸੰਪਰਕ ਕਰਨ। ਉਹਨਾਂ ਨੂੰ ਜਿਹੜਾ ਫ੍ਰੀ ਆਫ ਕੋਸਟ ਹੈ ਟ੍ਰੇਨਿੰਗ ਦੇ ਦਵਾਈਆਂ ਜਾਣਗੀਆਂ ਅਤੇ ਜਿਹੜਾ ਕਿ ਕੋਈ ਵੀ ਰੋਕਥਾਮ ਹੈ ਜਾਂ ਕੋਈ ਨਵੀਂ ਟੈਕਨੋਲੋਜੀ ਜਿਹੜੀ ਆ ਰਹੀ ਹੈ, ਉਹ ਆਪਣੇ ਫੀਲਡ ਵਿੱਚ ਵਰਤ ਸਕਦੇ ਆ। ਇਸ ਲਈ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਨਾਂ ਕੈਂਪਾਂ ਵਿੱਚ ਆਪਣਾ ਯੋਗਦਾਨ ਪਾਉਣ, ਹਿੱਸਾ ਲੈਣ ਅਤੇ ਆਪਣੀ ਜਿਹੜੀ ਤਕਨੀਕੀ ਜਾਣਕਾਰੀ ਵਿੱਚ ਵਾਧਾ ਕਰਨ।
ਬਹੁਤ ਵਧੀਆ ਜਾਣਕਾਰੀ ਸਾਨੂੰ ਸਾਡੇ ਮਾਹਰਾਂ ਨੇ ਦਿੱਤੀ ਆ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਉਂਝ ਤਾਂ ਕੁਝ ਮਿੱਤਰ ਕੀੜੇ ਵੀ ਹੁੰਦੇ ਨੇ ਜਿਹੜੇ ਕਿ ਫਸਲਾਂ ਦੇ ਲਈ ਫਾਇਦੇਮੰਦ ਸਾਬਿਤ ਹੁੰਦੇ ਨੇ, ਪਰੰਤੂ ਕੁਝ ਹਾਨੀਕਾਰਕ ਕੀੜੇ ਮਕੌੜੇ ਫਸਲਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦੇ ਨੇ। ਇਹਨਾਂ ਤੋਂ ਬਚਾਅ ਦੇ ਲਈ ਸਾਡੇ ਕਿਸਾਨ ਵੀਰ ਸਮੇਂ-ਸਮੇਂ ਤੇ ਇਹਨਾਂ ਫਸਲਾਂ ਨੂੰ ਲੋੜੀਂਦੀਆਂ ਦਵਾਈਆਂ ਅਤੇ ਕੀਟਨਾਸ਼ਕਾਂ ਦੀ ਜਿਹੜਾ ਛਿੜਕਾਅ ਉਹ ਕਰਦੇ ਰਹਿੰਦੇ ਨੇ। ਤਾਂ ਜ਼ਿਲ੍ਹਾ ਜਲੰਧਰ ਦੇ ਕੁਝ ਅਗਾਂਹਵਧੂ ਕਿਸਾਨ ਵੀਰਾਂ ਨੇ ਝੋਨੇ ਅਤੇ ਬਾਸਮਤੀ ਦੀ ਫਸਲ ਦੇ ਮੁੱਖ ਕੀੜੇ ਮਕੌੜੇ ਅਤੇ ਬਿਮਾਰੀਆਂ ਇਸੇ ਹੀ ਵਿਸ਼ੇ ਤੇ ਆਪਣੀ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਹੈ, ਆਪਣਾ ਤਜਰਬਾ ਸਾਂਝਾ ਕੀਤਾ ਹੈ। ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਕਹਿਣਾ ਇਹਨਾਂ ਕਿਸਾਨ ਵੀਰਾਂ ਦਾ, ਆਓ ਦੇਖਦੇ ਹਾਂ।
ਕਿਸਾਨ ਵੀਰੋ, ਝੋਨੇ ਦੀ ਫਸਲ ਦੇ ਕੀੜੇ ਮਕੌੜੇ, ਬਿਮਾਰੀਆਂ ਤੇ ਇਹਨਾਂ ਦੀ ਰੋਕਥਾਮ ਵਿਸ਼ੇ ਸੰਬੰਧੀ ਜਾਣਕਾਰੀ ਲੈਣ ਲਈ ਮੇਰੇ ਨਾਲ ਕੁਝ ਕਿਸਾਨ ਵੀਰ ਖੜ੍ਹੇ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਨੀ ਆ।
ਮੇਰਾ ਨਾਮ ਸੁਖਵਿੰਦਰ ਸਿੰਘ, ਪਿੰਡ ਦਾ ਨਾਮ ਮੇਰਾ ਦਿਵਾਲੀ ਹੈ ਜੀ। ਹਾਂ, ਜ਼ਿਲ੍ਹਾ ਜਲੰਧਰ ਹੈ ਜੀ।
ਜ਼ਿਲ੍ਹਾ ਜਲੰਧਰ ਦੇ ਵਿੱਚ ਪਿੰਡ ਦੀਵਾਲੀ ਤੋਂ। ਅੱਛਾ, ਤੁਸੀਂ ਇਹ ਦੱਸੋ ਜੀ ਕਿ ਝੋਨੇ ਦੀ ਫਸਲ ਕਿਸ ਸਟੇਜ 'ਤੇ ਖੜ੍ਹੀ ਹੈ, ਕਿੰਨਾ ਕੁ ਝੋਨੇ ਦਾ ਰਕਬਾ ਤੁਸੀਂ ਆਪਣੇ ਖੇਤਾਂ ਦੇ ਵਿੱਚ ਲਗਾਇਆ, ਕਿਹੜੀ ਕਿਹੜੀ ਕਿਸਮ ਹੈ?
ਮੈਂ ਇਸ ਟਾਈਮ PR 110 ਕਿਸਮ ਲਾਈ ਹੈ ਜੀ।
ਸਾਰੀ?
ਹਾਂਜੀ, ਸਾਰੀ ਉਹੀ ਲਾਈ ਆ। ਪਿਛਲੇ ਸਾਲ ਵੀ ਉਹ ਲਾਈ ਸੀ ਜਿਹੜੀ ਇਹ ਬੜਾ ਵਧੀਆ ਇਹਦਾ ਰਿਜ਼ਲਟ ਰਿਹਾ। ਹਾਂਜੀ ਹਾਂਜੀ।
ਸੋ ਕੋਈ ਕਿਸੇ ਕਿਸਮ ਦੀ ਇਹਦੇ ਵਿੱਚ ਕੋਈ ਸਮੱਸਿਆ ਆ ਰਹੀ ਹੈ ਇਸ ਵੇਲੇ?
ਨਹੀਂ, ਹਾਲੇ ਤਾਂ ਕੋਈ ਸਮੱਸਿਆ ਨਹੀਂ ਆ ਰਹੀ, ਹਾਲੇ ਵਧੀਆ ਚੱਲ ਰਿਹਾ ਆ। ਹਾਂਜੀ।
ਮੇਰਾ ਨਾਮ ਜੀ ਹਰਜਿੰਦਰ ਸਿੰਘ, ਪਿੰਡ ਮੇਰਾ ਸਰਮਸਤਪੁਰ ਹੈ ਜੀ, ਜ਼ਿਲ੍ਹਾ ਜਲੰਧਰ।
ਤੁਸੀਂ ਦੱਸੋ ਕਿੰਨਾ ਕੁ ਝੋਨੇ ਦੀ ਫਸਲ ਲਗਾਉਂਦੇ ਹੋ ਹਰ ਸਾਲ ਤੇ ਕਿਹੜੀ ਕਿਹੜੀ ਕਿਸਮ ਲਗਾਉਂਦੇ ਹੋ, ਇਸ ਵੇਲੇ ਕੀ ਪੋਜੀਸ਼ਨ ਹੈ?
ਅਸੀਂ ਜੀ 131, 110, 126 ਤੇ ਦੀਕਸ਼ਾ। ਜਿਹੜਾ 131 ਆ ਉਹਦੇ ਵਿੱਚ ਇਸ ਵੇਲੇ ਬੌਨੇ ਰੋਗ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਆ। ਬਾਕੀ ਜਿਹੜੀਆਂ ਪੁਰਾਣੀਆਂ ਵੈਰਾਈਟੀਆਂ, ਜਿਹੜੀ 126 ਵੈਰਾਈਟੀ ਉਹਨੂੰ ਥੋੜ੍ਹਾ ਗਾਲਾ ਰੋਗ ਆ ਰਿਹਾ ਜੀ। ਬਾਕੀ ਹੋਰ ਤਾਂ ਕਿਸੇ ਫਸਲ ਨੂੰ ਨਹੀਂ ਕੋਈ ਪ੍ਰੋਬਲਮ।
ਅੱਛਾ, ਜਿਹੜੀ ਮਧਰੇਪਣ ਦਾ ਰੋਗ ਤੁਸੀਂ ਸਾਨੂੰ ਦੱਸਿਆ, ਕਿੱਦਾਂ ਤੁਹਾਨੂੰ ਪਤਾ ਲੱਗਿਆ ਵੀ ਕਿੰਨੇ ਕੁ ਬੂਟੇ ਨੇ ਇੱਕ ਖੇਤ ਦੇ ਵਿੱਚ, ਕਿੱਦਾਂ ਪਤਾ ਲੱਗਦਾ ਵੀ ਇਹ ਵਾਕਈ ਮਧਰੇ ਰਹਿ ਗਏ ਆ, ਤੇ ਕੀ ਮਾਹਰਾਂ ਨਾਲ ਸਲਾਹ ਕੀਤੀ ਹੈ?
ਅਸੀਂ ਤਕਰੀਬਨ ਜਦੋਂ ਗੇੜਾ ਮਾਰਦੇ ਜੀ, ਫਸਲ ਦੀ ਪਛਾਣ ਹੋ ਜਾਂਦੀ ਆ ਆਪਾਂ ਨੂੰ ਵੀ ਜਿਹੜਾ ਮਧਰਾ ਬੌਨਾ ਰੋਗ ਆ 121 ਨੂੰ ਆਇਆ ਸੀਗਾ ਅੱਜ ਤੋਂ 4 ਸਾਲ ਪਹਿਲਾਂ, ਉਸ ਤੋਂ ਸਾਨੂੰ ਤਜਰਬਾ ਸੀਗਾ ਵੀ ਇਹ ਬੌਨਾ ਰੋਗ ਇਹਨੂੰ ਕਹਿੰਦੇ ਆ ਜੀ। ਉਹਦੀ ਰੋਕਥਾਮ ਦੇ ਲਈ ਅਸੀਂ ਮਾਹਰਾਂ ਦੀ ਸਲਾਹ ਦੇ ਨਾਲ ਤਾਂ ਇਹੀ ਕੀਤਾ ਵੀ ਪਾਣੀ ਸੁਕਾਇਆ ਖੇਤਾਂ ਦਾ, ਉਸ ਤੋਂ ਉੱਪਰ ਹਜੇ ਉਹਦੇ ਲਈ ਕੋਈ ਸਪਰੇਅ ਜਾਂ ਖਾਦ ਤਾਂ ਦਵਾਈ ਤਾਂ ਨਹੀਂ ਆਈ, ਬਸ ਪਾਣੀ ਸੁਕਾਉਣ ਦੇ ਨਾਲ ਥੋੜ੍ਹੀ ਉਹ ਕੰਟਰੋਲ ਦੇ ਵਿੱਚ ਹੋਈ ਹੈ ਜੀ। 10% ਤਕਰੀਬਨ ਇੱਕ ਖੇਤ ਦੇ ਵਿੱਚ ਉਹ ਹੈਗੀ ਹੈ ਜੀ।
ਸਰਦਾਰ ਸਾਹਿਬ, ਤੁਹਾਡੇ ਨਾਲ ਫਿਰ ਇੱਕ ਵਾਰੀ ਗੱਲਬਾਤ ਕਰੂੰਗਾ ਕਿ ਤੁਹਾਡੇ ਖੇਤਾਂ ਦੇ ਵਿੱਚ ਵੀ ਕੋਈ ਇਹੋ ਜਿਹੀ ਸਮੱਸਿਆ ਤੁਹਾਨੂੰ ਦੇਖਣ ਨੂੰ ਮਿਲੀ ਹੈ ਜਾਂ ਤੁਹਾਡੇ ਆਲੇ ਦੁਆਲੇ ਤੁਹਾਡੇ ਪਿੰਡ ਦੇ ਵਿੱਚ?
ਨਹੀਂ, ਸਾਡੇ ਹਾਲੇ ਸਾਰੇ ਠੀਕ ਹੈ ਜੀ, ਕੋਈ ਸਮੱਸਿਆ ਨਹੀਂ ਇੱਦਾਂ ਦੀ ਕੋਈ ਵੀ। ਹਾਂ, ਬਿਲਕੁਲ ਸਹੀ ਚੱਲ ਰਿਹਾ ਆ। ਹਾਂ।
ਤੇ ਖਾਦ ਖੁਦ ਸਾਰੀ ਪਾ ਲਈ ਹੈ ਤੁਸੀਂ?
ਹਾਂਜੀ, ਖਾਦ ਸਾਰੀ ਪਾ ਲਈ ਆ। ਹਾਂਜੀ।
ਕਿੰਨੀ ਕੁ ਖਾਦ ਪਾਈ ਹੈ ਤੁਸੀਂ? ਯੂਰੀਆ ਕਿੰਨਾ ਪਾਉਂਦੇ ਹੋ ਤੇ ਖਾਦ ਕਿੰਨੀ, ਹੋਰ ਬਾਕੀ ਖਾਦ ਕਿੰਨੀ ਕੁ ਪਾਉਂਦੇ ਹੋ?
2.5 ਕੁ ਬੋਰਿਆਂ ਦੇ ਹਿਸਾਬ ਨਾਲ, ਏਕੜ ਦੇ ਹਿਸਾਬ ਨਾਲ ਪਾਈ ਹੈ ਜੀ।
ਆਪਣਾ ਦਲੇਰ ਸਿੰਘ ਨਾਮ ਹੈ ਜੀ, ਪਿੰਡ ਬਲੰਦਪੁਰ ਹੈ ਜੀ।
ਤੇ ਤੁਸੀਂ ਕਿੰਨੀ ਕੁ ਝੋਨੇ ਦੀ ਫਸਲ ਆ ਜਿਹੜੀ ਉਹ ਲਗਾਈ ਹੋਈ ਹੈ ਤੇ ਇਸ ਵੇਲੇ ਕਿਸ ਤਰ੍ਹਾਂ ਦੀ ਸਥਿਤੀ ਹੈ ਝੋਨੇ ਦੀ?
ਸਥਿਤੀ ਇੱਦਾਂ ਹੈਗਾ, 6-7 ਖੇਤ ਲਾਏ ਆ ਤਾਂ ਵਧੀਆ ਚੱਲ ਰਹੀ ਆ।
ਕੋਈ ਸਮੱਸਿਆ ਝੋਨੇ ਦੀ ਫਸਲ ਦੇ ਵਿੱਚ ਇਸ ਵੇਲੇ ਆ ਰਹੀ ਹੈ?
ਫਿਰ ਇਸ ਵੇਲੇ ਤਾਂ ਅਜੇ ਤੱਕ ਨਹੀਂ ਆ।
ਮੱਧਰੀਪਣ ਦਾ ਰੋਗ ਬੜੀ ਸਮੱਸਿਆ ਪੰਜਾਬ ਦੇ ਵਿੱਚ ਕਿਸਾਨ ਵੀਰ ਕਹਿ ਰਹੇ ਆ ਵੀ ਆ ਰਹੀ ਹੈ।
ਉਹ ਜਿੱਥੇ ਥੋੜ੍ਹਾ ਸਲਾਬ ਦਾ ਜ਼ਿਆਦਾ ਕਰਕੇ ਉੱਥੇ ਚਾਂਸ ਹੈਗੇ ਵੀ ਆ।
ਨਾਮ ਹੈ ਦਵਿੰਦਰ ਸਿੰਘ ਜੀ, ਪਿੰਡ ਬੁਲੰਦਪੁਰ।
ਕਿੰਨੀ ਕੁ ਝੋਨੇ ਦੀ ਫਸਲ ਆ ਜਿਹੜੀ ਉਹ ਲਗਾਈ ਹੋਈ ਹੈ?
ਹੈਗੀ 10 ਖੇਤ ਹੈ ਜੀ।
ਕਿਹੜੀ ਕਿਹੜੀ ਕਿਸਮ ਹੈ?
ਅਸੀਂ 126 ਤੇ ਆਪਣੇ 131 ਪੀਰ।
ਕਿਸੇ ਕਿਸਮ ਦੀ ਝੋਨੇ ਦੇ ਵਿੱਚ ਇਸ ਵੇਲੇ ਸਮੱਸਿਆ ਆ ਰਹੀ ਹੈ ਕੋਈ?
ਕਿਸੇ ਕਿਸੇ ਦੇ ਤਾਂ ਹੈਗੀ, ਉਹ ਤਾਂ ਸਾਡੇ ਹੈ ਨਹੀਂ ਗੀ ਆ ਮਧਰੇ ਬੂਟੇ ਵਾਲਾ ਰੋਗ ਜਿਹੜਾ ਆ, ਹਜੇ ਸਾਡੇ ਖੇਤ 'ਚ ਨਹੀਂ, ਸਾਡੇ ਹਜੇ ਹੈਗਾ ਹੀ ਇਹ 30 ਕੁ ਦਿਨ ਦਾ ਹੋਇਆ ਹੈ।
ਪਿੰਡ 'ਚ ਹੈਗਾ ਦਿਖਿਆ ਕਿਤੇ?
ਪਿੰਡ 'ਚ ਹੈਗੇ, ਕਿਸੇ ਕਿਸੇ ਦੇ ਹੈਗੇ ਆ ਮਧਰੇ ਬੂਟੇ ਜਿਹੜੇ ਆ। ਹਾਂਜੀ ਹਾਂਜੀ।
ਉਹ ਵੀ ਕੋਈ ਬਹੁਤ ਵੱਡੀ ਤਾਂ ਨਹੀਂ, ਜ਼ਿਆਦਾ ਤਾਂ ਨਹੀਂ ਸਮੱਸਿਆ ਉਹਦੀ?
ਨਹੀਂ ਨਹੀਂ, ਐਡੀ ਨਹੀਂ ਗੀ। ਹਾਂਜੀ।
ਸੋ ਕਿਸਾਨ ਵੀਰੋ, ਘਬਰਾਉਣ ਦੀ ਲੋੜ ਨਹੀਂ ਆ। ਕੋਸ਼ਿਸ਼ ਕਰੀਏ ਆਪਾਂ ਪਾਣੀ ਰੋਕ ਕੇ ਖੇਤਾਂ ਦੇ ਵਿੱਚ ਝੋਨੇ ਦਿਆਂ ਦੇ ਵਿੱਚ ਲਾਈਏ ਤਾਂ ਮੈਨੂੰ ਤਾਂ ਲੱਗਦਾ ਮਧਰੇਪਣ ਦਾ ਕੀ, ਹੋਰ ਵੀ ਕਿਸੇ ਕਿਸਮ ਦਾ ਕੀੜਾ ਤੇ ਬਿਮਾਰੀ ਵੀ ਨਹੀਂ ਤੁਹਾਡੇ ਖੇਤ ਦੇ ਵਿੱਚ ਆ ਸਕਦੇ, ਕਿਉਂਕਿ ਜਦੋਂ ਅਸੀਂ ਸਲਾਬ ਰੋਕ ਲਈ ਤਾਂ ਆਪਣੇ ਆਪ ਹੀ ਆ ਜਿਹੜੇ ਕੀੜੇ ਮਕੌੜੇ ਤੇ ਬਿਮਾਰੀਆਂ ਦੀ ਰੋਕਥਾਮ ਹੋ ਜਾਣੀ ਆ। ਸੋ ਕਿਸਾਨ ਵੀਰਾਂ ਨੇ ਵੀ ਆਪਣੇ ਵੱਲੋਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਪ੍ਰੋਗਰਾਮ Mera Pind Mere Khet ਦਾ ਅੱਜ ਦਾ ਵਿਸ਼ਾ ਸੀ ਝੋਨੇ ਅਤੇ ਬਾਸਮਤੀ ਦੀ ਫਸਲ ਦੇ ਮੁੱਖ ਕੀੜੇ ਮਕੌੜੇ ਅਤੇ ਬਿਮਾਰੀਆਂ। ਇਸੇ ਹੀ ਵਿਸ਼ੇ ਤੇ ਜਿੱਥੇ ਮਾਹਿਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ, ਨਾਲ ਹੀ ਅਗਾਂਹ ਵਧੂ ਕਿਸਾਨ ਵੀਰਾਂ ਨੇ ਆਪਣਾ ਤਜਰਬਾ ਵੀ ਸਾਂਝਾ ਕੀਤਾ ਹੈ। ਉਮੀਦ ਕਰਦੇ ਹਾਂ ਕਿ ਇਹ ਜਾਣਕਾਰੀ ਤੁਸੀਂ ਆਪਣੇ ਪੱਲੇ ਬੰਨੋਗੇ ਤੇ ਨਾਲ ਹੀ ਅਪਣਾਵੋਗੇ ਵੀ। ਇਸੇ ਹੀ ਆਸ ਦੇ ਨਾਲ ਕਿ ਇਹ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਸਾਬਿਤ ਹੋਵੇਗੀ, ਅਗਲੇ ਪ੍ਰੋਗਰਾਮ ਦੇ ਵਿੱਚ ਨਵਾਂ ਵਿਸ਼ਾ ਤੇ ਨਵੀਂ ਜਾਣਕਾਰੀ ਲੈ ਕੇ ਮੁੜ ਤੋਂ ਹਾਜ਼ਰ ਹੋਵਾਂਗੇ। ਜਸਵੀਰ ਕੌਰ ਜੱਸੀ ਨੂੰ ਦਿਓ ਇਜਾਜ਼ਤ। ਧੰਨਵਾਦ।